ਪਿੰਡ ਦਿਆਂ ਦੇ ਜਨਾਬ ਸੁਣੋ, ਪਿੰਡ ਦਿਆਂ ਨੇ ਤੇ ਸੋਚ ਲੋ, ਰਾਤ ਦੇ ਸਿੰਘ ਵੀ ਚਾਹੇ ਨਾ ਕਿਸੇ ਨੇ ਪ੍ਰਸ਼ਾਦਾ ਨਹੀਂ ਕੋਈ ਨਹੀਂ ਕੁਛ।
ਸ਼੍ਰੋਮਣੀ ਕਮੇਟੀ ਲੈ ਕੇ ਆਈ ਹੈ ਪ੍ਰਸ਼ਾਦਾ ਹੁਣ ਰਾਤ ਹੁਣ ਛਕਿਆ, ਰਾਤ ਦਾ ਹੀ ਪ੍ਰਸ਼ਾਦਾ ਹੀ ਛਕਿਆ।
ਪ੍ਰਸ਼ਾਦਾ ਸ਼੍ਰੋਮਣੀ ਕਮੇਟੀ ਲੈ ਕੇ ਆਈ। ਇਹ ਕਮੇਟੀ ਦਾ ਫਰਜ਼ ਨਹੀਂ ਬਣਦਾ ਜੇ ਅਸੀਂ ਗਲਤੀ ਕੀਤੀ ਆ ਤੇ ਅਸੀਂ ਆਪਣਾ ਪ੍ਰਸ਼ਾਦਾ ਪਾਣੀ ਤੁਸੀਂ
ਆ ਵੀ ਪਿੰਡ ਦੇ ਹੀ ਖੜੇ ਆ, ਪਿੰਡ ਦੇ ਚੱਲ ਗਏ।
ਅਸੀਂ ਰਾਤ ਇੱਥੋਂ ਅੱਠ ਨੌ ਵਜੇ ਗਏ ਹਾਂ ਪਹਿਲਾਂ ਐਸਐਚਓ ਸਾਹਿਬ ਨੂੰ ਸਾਰਾ ਸ਼ਰਾਬ ਹੋ ਗਿਆ ਤੇ ਹੋਰ ਮੁੰਡੇ ਜਦੋਂ ਪਿੰਡ ਦੇ ਪਹਿਲੇ ਗੱਲ ਇੱਥੇ ਪਿੰਡ ਦੀ ਕਮੇਟੀ ਤੁਹਾਨੂੰ ਪਤਾ ਕਿ ਕਮੇਟੀ ਮੁਤਲਬ ਕਮੇਟੀਆਂ ਤਾਂ ਹੈ ਹੀ ਕਿੱਥੇ ਆ।
ਉਹ ਪਿੱਛੋਂ ਵੀ ਪਿੰਡ ਦੇ ਹੀ ਆ।
ਬੰਦਾ ਤਾਂ ਸਾਨੂੰ ਤੋੜਿਆ ਵੀ ਕੋਈ ਸੇਵਾਦਾਰ ਕਰਨ ਦੇ ਲਾਈਦਾ ਨਹੀਂ ਮਾਮਲਾ ਕਹਿਣ ਦਾ ਭਾਵ ਕਮੇਟੀਆਂ ਨੂੰ ਉਹ ਕਿਹੜੀ ਕਮੇਟੀ ਦੇ ਦੋ ਤਿੰਨ ਜਣੇ ਸੀਗੇ, ਉਹ ਵੀ ਸਾਡੇ ਪਰਚਾ ਹੋ ਗਿਆ, ਉਹ ਰਾਤ ਦੇ ਭੱਜ ਭੁੱਜ ਗਏ ਮੇਰੇ ਖਿਆਲ ਹਨਾ। ਦੂਜੇ ਆ ਉਹ ਦੂਏ ਮੁੰਡਿਆਂ ਨੇ ਮਾਮਲਾ ਚੱਕਿਆ ਤੇ ਇਹ ਮਾਮਲਾ ਉਜਾਗਰ ਕੀਤਾ ਗਿਆ। ਕੱਲ੍ਹ ਅਸੀਂ ਸਵੇਰ ਦੇ ਦਸ ਵਜੇ ਲੱਗੇ, ਉਹ ਤੋਂ ਬਾਅਦ ਚਲੋ ਉਹ ਉਹ ਆ ਗਿਆ, ਉਹ ਤੋਂ ਬਾਅਦ ਇਹ ਆ ਗਿਆ। ਚਲੋ ਸਾਡਾ ਅਸੀਂ ਤੁਹਾਡਾ ਧੰਨਵਾਦ ਕਰਦੇ ਜੀ ਸਾਹਿਬ, ਅਸੀਂ ਇਹ ਨੀ ਸਾਡੀ ਰੋਕ ਰਹੇ ਕੋਈ ਬਗਾਨੇ ਨਹੀਂ। ਤੁਹਾਡਾ ਮਕਸਦ ਇਹ ਆ ਵੀ ਕਹਿਣਾ ਖਾਨੀ ਕਬਜ਼ਾ ਕਰਾ ਗਏ, ਸਾਡਾ ਮਕਸਦ ਇਹ ਨਹੀਂ ਕੋਈਗਾ, ਸਾਡਾ ਤਾਂ ਮਕਸਦ ਇਹ ਆ ਵੀ ਸ਼ਾਂਤੀ ਰਵੇ।
ਰੌਲਾ ਤਾਂ ਗੋਲਕ ਦਾ ਰਹਿ ਗਿਆ ਬਾਬਾ ਜੀ।
ਹਾਂ, ਨਹੀਂ ਗੋਲਕ ਦੀ ਗੱਲ
ਅਸੀਂ ਪਿੰਡ ਦੇ ਸਾਹਮਣੇ, ਇੱਕ ਮਿੰਟ ਜੀ, ਪਿੰਡ ਦੇ ਸਾਹਮਣੇ ਔਨ ਰਿਕਾਰਡ ਕੈਮਰਾ ਇਹ ਮਤਲਬ ਗੱਲ ਕੀਤੀ ਆ, ਪਿੰਡ ਦੇ ਸਾਹਮਣੇ ਕੀਤੀ ਆ ਬਈ ਓਨਾ ਚਿਰ ਲਈ ਸਾਡੇ ਸਿੰਘ ਰਹਿਣਗੇ ਜਿੰਨਾ ਚਿਰ ਤੁਹਾਡਾ ਮਸਲਾ ਹੱਲ ਨਹੀਂ ਹੁੰਦਾ।
ਹੁਣ ਨਿਹੰਗ ਸਿੰਘ ਚੱਲ ਜਾਣਾ ਤੇ ਗੱਲ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਗਈ, ਰੌਲਾ ਤਾਂ ਫਿਰ ਗੋਲਕ ਦਾ ਹੀ ਆ ਫਿਰ।
ਹੁਣ ਇੱਥੇ ਹੀ ਕਮੇਟੀ ਦੇ ਵਿੱਚੋਂ ਹੀ ਬੰਦੇ ਮਤਲਬ ਭਜਾਉਣ ਵਾਲੇ ਆ ਤੁਹਾਡੇ ਅਵਤਾਰ ਸਿੰਘ ਹੁਣੀ ਖੜੇ ਆ, ਇਹਨਾਂ ਕੋਲੋਂ ਜੋ ਲਿਖ ਕੇ ਦੇ ਕੇ ਆਏ ਆ,
ਬਣਾ
Manny Bandala,
ਲੈ ਕੇ ਆਏ ਆ ਬੰਦਿਆਂ ਨੂੰ, ਝੂਠ ਬੋਲ ਕੇ ਲੈ ਕੇ ਆਏ ਆ। ਉਹ ਵਾਸ਼ਰੂਮ ਕਰਕੇ ਗਿਆ ਸਾਹਮਣੇ, ਉਹ ਉਹ ਦੂਏ ਪ੍ਰਸ਼ਾਦ ਦੇ ਵਿੱਚ ਮਤਲਬ ਜਿਹੜੀ ਆ ਉਹ ਹੈਟ ਪਾ ਰਿਹਾ, ਉੱਥੇ ਕੋਈ ਗੱਲ ਨਹੀਂ ਉਹਦੇ 'ਚ ਲਿਖੀ ਗਈ। ਉਹਨਾਂ ਨੇ ਲਿਖੀ ਰਸੋਈ ਦੀ ਵੀ ਰਸੋਈ ਦੀਆਂ ਚਾਬੀਆਂ ਚੋਰੀ ਕੀਤੀਆਂ ਨੇ। ਉਹ ਆਪੇ ਹੀ ਫੜਾਇਆ ਏ, ਆਪੇ ਹੀ ਖੜਾਇਆ ਏ।
Surinder Singh,
ਉਹਨਾਂ ਦਾ ਵੀ ਹੋਣ ਲੱਗੀ ਕਿ ਮੈਂ ਅਵਤਾਰ ਸਿੰਘ ਕਿਹਾ ਸੀ ਨਾ ਤੁਹਾਨੂੰ ਮੈਂ ਸੀਨੀਅਰ ਅਫਸਰ ਤੋਂ ਵੱਖਰੀਆਂ ਵੱਖਰੀਆਂ ਹਨਾ। ਜਦੋਂ ਕਸ਼ਮੀਰਾ ਤੋਂ ਉਹਨਾਂ ਨੇ ਆਣ ਕੇ ਸਵਾਲ ਕੀਤਾ ਵੀ ਤੁਹਾਡੀ ਗੱਡੀ 'ਚ ਨਹੀਂ ਸੀ ਮੁੰਡਾ, ਉਹ ਜਵਾਬ ਨਹੀਂ ਦੇ ਸਕਿਆ, ਫਿਰ ਉੱਠ ਕੇ ਭੱਜ ਗਏ। ਜਦੋਂ ਮੈਂ ਆਇਆ, ਕਹਿੰਦੇ ਤੁਹਾਡੇ ਸਿੰਘ ਤਲਵਾਰਾਂ ਕੱਢ ਰਹੇ ਆ। ਮੈਂ ਕਿਹਾ ਕੋਈ ਵੀ ਸਿੰਘ ਸਾਡਾ ਜਿੰਨੇ ਵੀ ਹੈਗੇ ਆ ਇਹ ਜਾਬਤੇ 'ਚ ਆ, ਉਹਨਾਂ ਨੂੰ ਪਤਾ ਵੀ ਕੌਣ ਆਇਆ, ਉਹ ਜਾਬਤੇ 'ਚ ਰਹਿਣਗੇ। ਫਿਰ ਵੀ ਜਿਹੜੇ ਸਾਡੇ ਇੱਥੇ ਸਿੰਘ ਰਹਿਣਗੇ ਉਹਨਾਂ ਦੀ ਜ਼ਿੰਮੇਵਾਰੀ ਮੈਂ ਲੈਣਾ ਬਾਈ ਰਿਟਨ, ਲਿਖਾ ਲਓ, ਸਾਡੇ ਵੱਲੋਂ ਕੋਈ ਨਹੀਂ ਆਊਗੀ ਕੋਈ।
ਹਾਂ ਮਨੀ,
ਤੇ ਇਸ ਕਰਕੇ ਇਹਨਾਂ ਨੂੰ ਕਿਹਾ ਵੀ ਦੋ ਬੰਦੇ ਛੱਡੋ, ਕੋਈ ਐਲੀਗੇਸ਼ਨ ਸਾਡੇ ਬੰਦਿਆਂ ਤੇ ਝੂਠਾ ਲਾਏਗਾ ਉਹ ਬਰਦਾਸ਼ਤ ਨਹੀਂ ਹੈ।
ਹਾਂ ਮਨੀ, ਹੂੰ
ਹਾਂਜੀ,
ਬਦਲ ਦੋ ਦਫ਼ਤਰ ਪਿਆ ਆ।
ਕਰਨ ਗੁਰੂ ਘਰ ਦੇ ਵਿੱਚ ਇੱਕ ਮਿੰਟ, ਜਿੱਥੇ ਜਿੱਥੇ ਡਿਸਪਿਊਟ ਚੱਲ ਇਦੋਂ ਵੱਡੇ ਝਗੜਾ ਕਿਹੜਾ?
ਕੋਈ ਕਹਿੰਦੇ ਘੰਟੇ ਦਾ ਟਾਈਮ ਦੇ ਦੇ।
ਤੁਹਾਨੂੰ ਪਿੰਡ ਵਾਲਿਆਂ ਨੇ ਕਹਿਤਾ, ਤੁਸੀਂ ਆਪ ਹੀ ਕਿਹਾ, ਮੈਨੂੰ ਕਹਿਤਾ ਵੀ ਪੰਜ ਬੰਦੇ ਬਿਠਾਓ।
ਨਹੀਂ, ਸਾਡਾ ਨਹੀਂ, ਸਾਡਾ ਨਹੀਂ, ਸਾਡਾ ਨਹੀਂ ਤੇ ਨਾ ਅਸੀਂ ਬੰਦੇ ਇਸ ਕਰਕੇ ਸੱਦ ਰਹੇ ਹਾਂ।
ਪਿੰਡ ਜੰਡਿਆਲਾ ਵਿਖੇ ਪੱਤੀ ਰਾਮ ਕੀ ਬਾਬਾ ਸਿੱਧ ਵਿਖੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਗੁਰਦੁਆਰਾ ਸਾਹਿਬ 'ਚ ਹੋਈ ਆ, ਉਹਦੇ ਸੰਬੰਧ 'ਚ ਆ।
ਨੰਬਰ ਦੋ ਜੇ ਤੁਸੀਂ ਸੇਵਾ ਦੇ ਰੂਪ 'ਚ ਬੈਠਣਾ ਇੱਥੇ, ਪਿੰਡ ਵਾਲੇ ਕਹਿੰਦੇ ਆ ਤੁਹਾਨੂੰ, ਕਸ਼ਮੀਰ ਸਿੰਘ ਹੋਣੀ ਖੜੇ ਆ, ਅਸੀਂ ਅਸੀਂ ਕਿਹਾ ਵੀ ਠੀਕ ਹੈ ਜੀ, ਤੁਸੀਂ ਬੈਠੋ, ਆਪਣੀ ਸੇਵਾ ਕਰ ਲਓ। ਅਗਰ ਤੁਹਾਨੂੰ ਸਿਕਿਉਰਿਟੀ ਨਾਲ ਅਸੀਂ ਇੱਥੇ ਬਿਠਾਉਣਾ ਤੇ ਫੇਰ ਪ੍ਰੋਬਲਮ ਹੈ।
ਨਹੀਂ, ਸਿਕਿਉਰਿਟੀ ਨਾਲ ਕੋਈ ਨਹੀਂ, ਸਾਡੇ ਸਿੰਘ ਬੈਠੇ ਸੇਵਾ ਲਈ ਬੈਠੇ ਆ।
ਹਾਂ, ਨਹੀਂ ਨਹੀਂ ਸਿੰਘ ਸਾਹਿਬ, ਪਤਾ ਕੀ ਹੈ, ਮੈਂ ਤੁਹਾਨੂੰ ਦੱਸਦਾ, ਦੋ ਗੱਲਾਂ ਹੁੰਦੀਆਂ, ਦੋ ਉਹ ਗੱਲਾਂ ਹੋਰ ਹੋ ਜਾਂਦੀਆਂ ਨਾ।
ਤੁਹਾਨੂੰ ਗੱਲ
ਨਹੀਂ, ਸਾਡੇ ਬੰਦੇ ਸਿਕਿਉਰਿਟੀ ਲਈ ਨਹੀਂ ਜੀ ਬੈਠੇ,
ਨਹੀਂ ਨਹੀਂ, ਤੁਸੀਂ
ਸੇਵਾ ਵਾਸਤੇ ਕੋਈ ਦਿੱਕਤ ਨਹੀਂ।
ਸੇਵਾ ਬੈਠੇ, ਸੇਵਾ ਲਈ ਬੈਠੇ ਆ।
ਸੇਵਾ ਵਾਸਤੇ ਕਰੋ।
ਗੁਰੂ ਗੁਰੂ
ਕਿਉਂ ਜੀ?
ਸੇਵਾ ਵਾਸਤੇ ਪਿੰਡ ਵਾਲੇ ਸਹਿਮਤੀ ਦਿੰਦੇ ਆ।
ਗ੍ਰੰਥ ਸਾਹਿਬ ਦੀ ਮਤਲਬ ਸੇਵਾ ਕਰਨੀ ਉਹਨਾਂ ਨੇ।
ਜਦੋਂ ਪਿੰਡ ਵਾਲਾ ਇੱਕ ਆਪਣਾ ਨਿਯਮ ਬਣਾ ਲੈਣਗੇ
ਤੁਸੀਂ ਬੈਠ
ਪਿੰਡ ਵਾਲੇ ਦਾ ਇੱਥੇ ਹੁਣ ਪਿੰਡ ਵਾਲੇ ਦਾ ਅਸੀਂ ਦੋ ਚਾਰ ਬੰਦੇ ਆ, ਬਾਕੀ ਉਹ ਵਿਚਾਰੇ ਮੁੰਡੇ ਉਹ ਨਹੀਂ ਤਾਂ ਹਨਾ ਮੇਰੀ।
ਸੇਵਾ ਵਾਸਤੇ। ਮੈਂ ਤੁਹਾਨੂੰ ਦੱਸਦਾ ਕਸ਼ਮੀਰ ਸਿੰਘ, ਮੈਂ ਸਮਝ ਗਿਆ ਗੱਲ ਇਹਨਾਂ ਦੀ।
ਹਾਂ
ਤੁਸੀਂ ਜਦੋਂ ਇਸ ਗੁਰੂ ਘਰ ਦੀ ਮਰਿਆਦਾ ਨੂੰ ਪਿੰਡ ਵਾਈਜ਼ ਚੋਣਵੇਂ ਸਿੰਘ ਜਿਹੜੇ ਵਾਕਈ ਮਰਿਆਦਾ ਮੁਤਾਬਕ ਹੈਗੇ ਆ, ਉਹਨੂੰ ਤੁਸੀਂ ਆਪਣਾ ਕਰ ਲਓਗੇ, ਤੇ ਇਹਨਾਂ ਦਾ ਮਤਲਬ ਕਹਿਣ ਦਾ ਵੀ ਅਸੀਂ ਆਪਣੀਆਂ ਸੇਵਾਵਾਂ ਸਾਡੇ ਕੋਲ ਤੇ ਸਾਡੇ ਕੋਲ ਤੇ ਹਾਂ ਸੇਵਾਵਾਂ ਸਾਡੇ ਕੋਲ ਹੋਰ ਵੀ ਹੈਗੀਆਂ, ਅਸੀਂ ਉਹ ਕਰ ਲਾਂਗੇ।
ਮੇਨਟੇਨ ਕਰ ਲਿਆ। ਇਹ ਵਿਚਾਰੇ ਤਾਂ ਕੁਛ ਨਹੀਂ ਤਾਂ ਹੈ ਹੀ ਸਾਡੇ ਫਿਰ ਘਰ ਦੇ ਕੋਈ ਐਡੀ ਗੱਲ ਨਹੀਂ ਹੈ, ਪਰ ਮਕਸਦ ਇਹ ਅਸੀਂ ਅਸੀਂ ਇਹ ਕਹਿੰਦੇ ਆ ਕੱਲ।
ਪਰ ਇਹਦਾ ਮਤਲਬ ਹੈ ਵੀ ਹੱਲੇ ਜਿਹੜੇ ਬੰਦੇ ਸੇਵਾ ਕਰ ਰਹੇ ਸੀ ਉਹਨਾਂ ਦੇ ਉੱਤੇ ਐਲੀਗੇਸ਼ਨ ਆ ਗਿਆ ਹੋਇਆ, ਇਸ ਕਰਕੇ ਗੁਰੂ ਮਹਾਰਾਜ ਦੀ ਸੇਵਾ ਕਰਨ ਵਾਸਤੇ ਇਹ ਚਾਹੁੰਦੇ ਵੀ ਅਸੀਂ ਆਪਣੇ ਸਿੰਘ ਇੱਥੇ ਰੱਖੀਏ।
ਹਾਂ
ਇਹ ਗੱਲ ਹੀ ਹੈ,
ਇਹੀ ਗੱਲ ਇਹੀ।
ਬਿਲਕੁਲ ਬਿਲਕੁਲ ਇਹੀ
ਹੈਂ।
ਔਰ ਲੋਕਲ ਆ ਸਾਰੇ, ਬਾਹਰੋਂ ਕੋਈ ਨਹੀਂ ਸਿੰਘ।
ਇਹ ਬੰਦੇ ਘਰ ਦੇ ਹੀ ਆ, ਉਹ ਮੁੰਡੇ ਉਪਰੇ।
ਤੇ ਤੇ
ਪਰ ਗੱਲ ਏਦਾਂ ਨਾ, ਉਹ ਕੱਲ ਜਿਹੜੇ ਕੱਲ ਆਏ ਸੀਗੇ ਸਿੰਘ, ਉਹਨਾਂ ਨੇ ਰਾਤੀ ਸ਼ਾਮੀ ਅਸੀਂ ਇਹ ਫੈਸਲਾ ਲਿਆ ਸੀਗਾ, ਪੰਜਾਂ ਸੇਵਾਦਾਰਾਂ ਦੀ ਡਿਊਟੀ ਲਾਈ ਸੀ ਉੱਥੇ।
ਹਾਂ ਹੂੰ
ਤੇ ਜਦੋਂ ਅਸੀਂ ਉਹਨਾਂ ਨੂੰ ਕਹੀ ਕੁਲਵੀਰ ਸਾਹਿਬ ਨੇ ਗੱਲ ਕਹੀ ਵੀ ਜੇ ਹੁਣ ਗ੍ਰੰਥੀ ਸਿੰਘ ਤਾਂ ਰੈਸਟ ਕਰ ਲਿਆ ਤੇ ਹੁਣ ਇਹਨੂੰ ਗੁਰੂ ਘਰ ਨੂੰ ਫੇਰ ਸਾਂਭਣਾ, ਤੇ ਉਹ ਫਿਰ ਪੰਜਾਂ ਸਿੰਘਾਂ ਦੀ ਡਿਊਟੀ, ਪੰਜਾਂ ਸੇਵਾਦਾਰਾਂ ਦੀ ਡਿਊਟੀ ਲਾਈ ਵੀ ਤੁਸੀਂ ਭਾਈ ਮੇਨਟੇਨ ਕਰੋਗੇ ਤੁਸੀਂ।
ਬਿਲਕੁਲ ਠੀਕ। ਹੂੰ ਕਿਹੜੇ ਕਿਹੜੇ?
ਉਹ ਉਹ ਕੌਣ ਸੀਗੇ ਪੰਜ?
ਉਹ ਮੈਂ ਜੀ ਪੇਪਰ ਮੰਗਾ ਲਿਆ ਇੱਥੇ ਨਾ, ਮੈਂ ਪੇਪਰ ਕਿੱਥੇ ਆ?
ਮੇਜਰ ਸਿੰਘ ਖੜੇ ਨਾਲ ਚਾਬੀ ਫੜਾਈ ਦੀ।
ਉਹ ਆ ਗਿਆ ਹਨਾ।
ਪੇਪਰ ਮੰਗਾਇਆ ਮੈਂ ਮੰਗਾ ਉਹਦਾ।
ਉਹਦੇ ਵਿੱਚ ਦੋ ਆਪਾਂ ਹੋਰ ਐਡ ਕਰ ਲਏ, ਦੋ ਕਰ ਲੈਂਦੇ ਆ, ਸੱਤ ਜਣੇ ਕਰਕੇ ਜਾਂ ਛੇ ਹੋ ਜਾਓ, ਸੱਤ ਹੋ ਜਾਓ, ਕਹਿਣ ਦਾ ਕੋਈ ਨਹੀਂ, ਮੈਂ ਤਾਂ ਤੁਹਾਡਾ ਭਰਾ ਹੈ, ਤੂੰ
ਤੁਸੀਂ ਇੱਦਾਂ ਮੇਰੀ ਗੱਲ ਸੁਣੋ, ਤੁਸੀਂ ਲਾਓ ਕਿ ਇੱਕ
ਠੀਕ ਹੈ, ਗੱਲ ਸਮਝ ਗਏ।
ਕੋਆਪਰੇਟ।
ਮਿੰਟ, ਤੁਸੀਂ ਲਾਓ ਭਾਵੇਂ ਪੰਜ ਸੱਤ ਜਿਹੜੇ ਮਤਲਬ ਸਾਡੇ ਉੱਪਰੋਂ ਮਤਲਬ ਅਸੀਂ ਤੈਅ ਕੀਤਾ, ਗੁਰਮਤਾ ਹੋਇਆ ਸਿੰਘਾਂ ਦਾ ਗਿਆਰਾਂ ਜਥੇਬੰਦੀਆਂ ਵੱਲੋਂ ਜਾਂ ਬੁੱਢਾ ਦਲ ਵੱਲੋਂ ਵੀ, ਬੁੱਢਾ ਦਲ ਦੇ ਵੀ ਸਿੰਘ ਆਏ ਹੋਏ ਆ, ਹੋਰ ਵੀ ਸਿੰਘ ਆਏ ਹੋਏ ਆ।
ਹਾਂ ਹਾਂ ਆਹੋ ਆਹ ਠੀਕ ਹੈ ਠੀਕ ਹੈ ਠੀਕ ਹੈ। ਬਾਬਾ ਜੀ ਆਓ ਤੁਸੀਂ ਵੀ ਆ ਜਾਓ ਬਾਬਾ ਜੀ। ਹਾਂ
ਅਸੀਂ ਮਤਲਬ ਪੰਜ ਸਿੰਘ ਜਿਹੜੇ ਆ ਉਹ ਰਹਿਣਗੇ।
ਹੂੰ
ਜਦੋਂ ਤੁਸੀਂ ਕਹੋਗੇ ਵੀ ਇਹ ਸਿੰਘ ਮਤਲਬ ਜਿਹੜੇ ਆਪਣੇ ਵਾਪਸ ਲੈ ਜਾਓ,
ਹਾਂ ਹਾਂ
ਸੇਫ ਆ ਬਸ ਸਹੀ ਸਹੀ ਆ ਸਹੀ ਆ
ਅਸੀਂ ਵਾਪਸ ਲੈ ਜਾਵਾਂਗੇ, ਅਸੀਂ ਵਾਪਸ ਲੈ ਜਾਵਾਂਗੇ,
ਠੀਕ ਹੈ।
ਠੀਕ ਹੈ
ਨਹੀਂ ਜੀ
ਸਾਡਾ ਕੋਈ ਕਬਜ਼ਾ ਨਹੀਂ ਆ।
ਬਾਬਾ। ਨਾ ਨਾ ਸਹੀ ਆ, ਉਹਦਾ ਪਤਾ ਹੀ ਆ।
ਪਾਤਸ਼ਾਹ, ਇਹ ਨਹੀਂ ਕਹਿਣਗੇ, ਇਹ ਤਾਂ ਸਾਨੂੰ ਕੱਲ ਨੂੰ ਕਹਿ ਦੇਣਗੇ ਵੀ ਜਾਓ ਜੀ ਅਸੀਂ ਸੇਫ ਆ,
ਉਹ ਨਹੀਂ ਏਦਾਂ
ਨਹੀਂ ਨਹੀਂ
ਇੱਥੇ ਬੇਅਦਬੀ ਫੇਰ ਮਹਾਰਾਜ ਦੀ ਹੋ ਜਾਵੇ।
ਕੀ ਕਹਿਣਾ
ਨਹੀਂ, ਦੇਖੋ ਪਤਾ ਹੀ ਜਿਹੜੀ ਜਥੇਦਾਰ ਸਾਹਿਬ ਨੇ ਇੱਕ ਮਿੰਟ ਗੱਲ
ਦੇਖੋ ਪਾਤਸ਼ਾਹ ਗੱਲ ਸੁਣੋ, ਅਸੀਂ
ਬਾਬਾ ਜੀ ਆਓ।
ਜਿਹੜੀ ਜਥੇਦਾਰ ਨੇ ਗੱਲ ਕਹੀ ਸਹੀ ਕਹੀ।
ਉਨੀ ਚਿਰ ਇੱਥੇ ਆ, ਅਸੀਂ ਮਹਾਰਾਜ ਦੇ ਨਿਗਰਾਨ ਆ ਜੀ, ਅਸੀਂ ਉਨੀ ਦੇਰ ਇੱਥੇ ਰਵਾਂਗੇ। ਇਹ ਮਹਾਰਾਜ ਦੇ ਦਸਵੰਧ ਦੇ ਉੱਤੇ ਗੁਰੂ ਘਰ ਬਣਿਆ ਵਾ, ਸਾਨੂੰ ਕੋਈ ਕੱਢ ਨਹੀਂ ਸਕਦਾ ਇਸ ਗੁਰੂ ਘਰ ਦੇ ਵਿੱਚੋਂ। ਦਸਵੰਧ ਤੇ ਬਣਿਆ ਹੋਇਆ ਜੀ, ਅਸੀਂ ਇੱਥੇ ਰਵਾਂਗੇ ਜ਼ਰੂਰ, ਇੱਥੇ ਦੀ ਨਿਗਰਾਨ ਕਰਾਂਗੇ।
ਦੇਖੋ ਪਤਾ ਦੇਖੋ ਦੇਖੋ ਪਤਾ ਕੀ ਹੈ, ਜਦੋਂ ਅਸੀਂ ਆਪਣੀਆਂ ਗੱਲਾਂ ਆਪ ਹੀ ਕੱਟ ਦਿੰਦੇ ਨਾ, ਕਈ ਵਾਰੀ ਸਾਨੂੰ ਪ੍ਰੋਬਲਮ।
ਦੇਖੋ ਜੀ।
ਦੇਖੋ ਜਿਹੜੀ ਗੱਲ ਤੁਸੀਂ ਮਰਿਆਦਾ ਦੀ ਕਰ ਰਹੇ ਹੋ ਨਾ, ਤੁਹਾਡੇ ਤੁਹਾਨੂੰ ਨਮਸਕਾਰ ਆ, ਠੀਕ ਹੈ,
ਜੀ ਜੀ ਧੰਨਵਾਦ
ਨਹੀਂ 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 ਮੈਨੂੰ ਨਹੀਂ ਮੈਨੂੰ
ਕਿਉਂਕਿ ਤੁਹਾਡਾ ਦਰਜਾ ਸਾਡੇ ਤੋਂ ਉੱਪਰ ਆ, ਤੁਸੀਂ ਖਾਲਸੇ ਹੋ।
ਜੀ। ਜੀ
ਪਰ ਖਾਲਸਾ ਜਿਹੜੀ ਬਾਬਾ ਜੀ ਨੇ ਗੱਲ ਕੀਤੀ ਆ, ਉਹ ਮੇਰੇ ਹਿਸਾਬ ਨਾਲ ਸੌ ਪਰਸੈਂਟ ਸਹੀ ਆ।
ਆ ਗਿਆ ਤੁਸੀਂ ਪੇਪਰ ਮੰਗਾਏ ਯਾਰ, ਚੱਲ ਆ ਗਿਆ ਪੇਪਰ
ਸਹੀ ਹੈ।
ਬਈ ਅਸੀਂ ਇੱਕ ਮੇਰੀ ਗੱਲ ਸੁਣੋ ਜੀ, ਮੇਰੀ ਗੱਲ ਸੁਣੋ ਜੈਸਾ ਸਾਹਿਬ, ਇੱਕ ਮਿੰਟ ਗੱਲ।
ਜੀ ਜੀ ਮੈਂ ਸੁਣ ਰਿਹਾ ਤੁਹਾਡੀ ਗੱਲ ਜੀ।
ਉਹਨਾਂ ਦਾ ਮੈਂ ਸਾਰਾ ਮਤਲਬ ਸਮਝ ਗਿਆ ਵੀ ਇੱਕ ਮਰਿਆਦਾ ਸੇਵਾਦਾਰਾਂ ਨੇ ਭੰਗ ਕਰ ਲਈ, ਅਸੀਂ ਉਹਨੂੰ ਬਿਲਕੁਲ ਸੁਚਾਰੂ ਬਣਾਉਣ ਵਾਸਤੇ ਪਹਿਰੇਦਾਰ ਖੜੇ ਕਰ ਲਿਆ।
ਜੀ ਕਰ ਲਈ ਜੀ। ਜੀ।
ਪਿੰਡ ਵਾਲੇ ਜਿਹੜੇ ਉਸ ਕਸਵੱਟੀ ਤੇ ਖਰੇ ਉਤਰ ਜਾਣਗੇ, ਸਿੰਘ ਸਾਹਿਬ ਦੇਖ ਲੈਣਗੇ, ਦੋ ਲੱਗਣ ਕੀ ਉਹ ਨਿਤਨੇਮੀ ਹੈਗੇ ਆ, ਸੌਖਾ ਸਿੰਘ ਖਾ ਰਹੇ, ਅੰਮ੍ਰਿਤ ਵੇਲਾ ਸੰਭਾਲ ਰਹੇ।
ਜੀ। ਜੀ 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 ਜੀ
ਅਗਰ ਉਹ ਮਰਿਆਦਾ ਸਹੀ ਹੋਏਗੀ ਤੇ ਸਿੰਘ ਸਾਹਿਬ ਦਾ ਮਤਲਬ ਇਹ ਹੈਗਾ ਵੀ ਅਸੀਂ ਆਪਣੇ ਹਾਂ ਤੇ ਤੇ ਇਹਦੇ ਵਿੱਚ ਕੋਈ ਦੂਜੀ ਹੈ ਨਹੀਂ ਵੀ ਕੌਣ ਕਿਹਨੂੰ, ਜੋ ਤੁਹਾਡਾ ਜਜ਼ਬਾ ਆ ਮੈਂ ਉਸ ਨੂੰ ਸਮਝ ਰਿਹਾ ਹਾਂ।
ਚਲੇ ਜਾਣਗੇ, ਇਹੀ ਗੱਲ ਕਹਿਣ ਦੇ ਜੀ। ਹਾਂਜੀ, ਬਸ ਇਹੀ ਗੱਲ ਹੈ ਜੀ।
ਮੈਨੂੰ ਪਤਾ ਹੈ ਇਸ ਗੱਲ ਦਾ ਵੀ ਜਿਸ ਨੂੰ ਦਰਦ ਆ ਉਸ ਗੱਲ ਦਾ ਵੀ ਮਰਿਆਦਾ ਭੰਗ ਹੋ ਗਈ, ਉਸ ਨੇ ਹੀ ਅੱਗੇ ਲੱਗਣਾ ਹੈ।
ਕਿੱਡੇ ਦੁਸ਼ਟ ਇਨਸਾਨ ਹੈ ਉਹ, ਜਿਨ੍ਹਾਂ ਨੇ ਮਹਾਰਾਜ ਦੇ
ਇਹ ਹਾਂ ਨਹੀਂ ਤੁਸੀਂ ਮੈਂ ਦੇਖੋ
ਇਹ ਜਿਹੜਾ ਇੱਕ ਮਿੰਟ ਸਿੰਘ ਸਾਹਿਬ ਬੇਨਤੀ ਸੁਣਿਓ, ਜਿਹੜੀ ਜਿਹੜੀ ਬੇਨਤੀ ਇਹ ਕਰ ਰਹੇ ਆ ਭਾਈ ਸਾਹਿਬ ਜੀ ਕਸ਼ਮੀਰ ਸਿੰਘ ਜੀ, ਤੇ ਆਪਾਂ ਕੱਲ ਸੱਤ ਬੰਦੇ ਜਿਹੜੇ ਆ ਮਤਾ ਪਾ ਲਿਆ, ਇਹੀ ਗੱਲ ਕਰ ਰਹੇ ਸੀ ਨਾ ਤੁਸੀਂ?
ਸਨਮੁਖ ਬਾਥਰੂਮ ਕਰਵਾਤਾ ਜੀ। ਜੇ ਸਾਡੇ ਪਿਓ ਦੇ ਲਾਗੇ ਆ ਕੇ ਬਾਥਰੂਮ ਕਰ ਦਵੇ ਤਾਂ ਅਸੀਂ ਛੱਡ ਦੇਵਾਂਗੇ ਉਹਨੂੰ?
ਪੰਜ
ਦੱਸੋ ਦੱਸੋ ਤੁਸੀਂ ਪੰਜ ਪਾਲੇ ਦਾ
ਪੰਜ ਪਾ ਲਿਆ,
ਮਤਾ ਨਹੀਂ ਪਾਇਆ, ਫਿਰ ਉਹਦਾ ਡਿਊਟੀ ਲਾਈ ਉਹਨਾਂ
ਡਿਊਟੀ
ਸੇਵਾ ਸੰਭਾਲੀ
ਡਿਊਟੀ
ਲਾ ਲਈ।
ਹਾਂ।
ਲੱਗ ਗਈ ਜੀ।
ਕਿੰਨੇ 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 ਟਾਈਮ ਤੇ ਤੁਸੀਂ ਡਿਊਟੀ ਲਾ ਕੇ ਗਏ ਜੇ? ਕੋਈ ਮਤਾ ਪਾਇਆ ਹੋਣਾ, ਕਿੰਨਾ ਟਾਈਮ ਸੀ ਉਸ ਸਮੇਂ ਜਦੋਂ ਤੁਸੀਂ ਡਿਊਟੀ ਲਾ ਕੇ ਗਏ?
ਚਲੋ ਅਸੀਂ ਅੱਠ ਵਜੇ ਗਏ, ਪਰਚਾ ਕਰਾ ਕੇ ਬੰਦਾ ਅਰੈਸਟ ਕਰਾ।
ਅੱਠ ਵਜੇ ਗਏ, ਹੂੰ ਛੇ ਵਜੇ ਸਵੇਰੇ ਮਹਾਰਾਜ ਦਾ ਅਸੀਂ ਪ੍ਰਕਾਸ਼ ਕੀਤਾ।
ਅਸੀਂ ਪ੍ਰਕਾਸ਼ ਕੀਤਾ ਜੀ, ਵੀਡੀਓ ਹੈ ਮੇਰੇ ਕੋਲ।
ਸੱਚਖੰਡ ਦਾ ਜਿੰਦਾ ਤੋਂ ਖੋਲ ਕੇ ਦਿਲਬਾਗ ਸਿੰਘ।
ਇੱਕ ਗ੍ਰਾਂਥੀ ਸਿੰਘ ਕਿੱਥੇ ਸੀ ਆਪਣੇ? ਬਲਵਾਗ ਸਿੰਘ ਨੇ ਕੀਤਾ
ਹਾਂ ਸੱਦੋ ਗ੍ਰੰਥੀ ਸਿੰਘ ਤੇ ਤਾਂ ਉਹ ਅਸੀਂ
ਸੱਦ ਲਓ ਜੀ, ਸੱਦ ਲਓ,
ਚਲੋ ਕਸ਼ਮੀਰ,
ਜਦੋਂ ਪੁੱਛਿਆ ਵਾ।
ਚਲੋ
ਹੋ ਗਿਆ ਮਸਲਾ।
ਕਹਿਣ ਦਾ ਮਤਲਬ ਇੱਕ ਮਿੰਟ
ਆਪਾਂ ਇਹ ਤਾਂ ਤੂੰ ਤੇ ਪੈਣਾ,
ਸੱਦ ਲਓ ਜੀ ਕਸ਼ਮੀਰ
ਹਾਂਜੀ
ਆਪਾਂ ਗੁਰਸਿੱਖ ਆ, ਆਪਾਂ ਕਾਹਦਾ ਉਹ
ਸਿੰਘ, ਸੱਦ ਲਓ।
ਕਸ਼ਮੀਰ ਕਸ਼ਮੀਰ ਇੱਕ ਗੱਲ ਆ,
ਕਰਨਾ
ਆਪਾਂ ਇਸ ਚੱਕਰ ਦਾ ਵੀ ਜੇ
ਆ ਨਹੀਂ ਪੈਣਾ ਆਪਾਂ ਇਹ ਚ ਨਾ, ਆਪਾਂ ਗੁਰਸਿੱਖ ਹੈ, ਕਿਸੇ ਨੂੰ ਕਰਦੇ।
ਚਲੋ ਇਹ ਗੱਲ ਦਾ ਕਸ਼ਮੀਰ ਇਸ ਗੱਲ ਦਾ ਇੱਕ ਮਿੰਟ।
ਹਾਂ ਠੀਕ ਆ,
ਜਦੋਂ ਹਰਸਾਹਿਬ ਸਿੰਘ ਹੁਣੀ ਆਏ ਆ ਲੋਕਲ ਹੈ ਜੰਡਿਆਲੇ ਤੋਂ, ਮੈਨੂੰ ਮੈਨੂੰ ਪਤਾ ਆ ਦਸ ਵਜੇ ਗਏ ਆ, ਇੱਕ ਇੱਕ ਮਿੰਟ ਦੀ ਰਿਪੋਰਟ ਜਿਹੜੀ ਆ ਮੇਰੇ ਕੋਲ ਆਉਂਦੀ ਰਹੀ ਆ ਵੀ ਕੀ ਹੋ ਰਿਹਾ ਕੀ ਨਹੀਂ, ਕਿਉਂਕਿ ਜਿੱਥੇ ਡਿਸਪਿਊਟਡ ਮਾਮਲਾ ਹੁੰਦਾ ਹੈ ਉੱਥੇ ਹਮੇਸ਼ਾ ਹੀ
ਬਿਲਕੁਲ। ਇਹ ਰਾਤ ਹੀ ਸੀਗਾ ਇੱਥੇ, ਤੁਸੀਂ ਇੱਥੇ ਹਾਂ ਦਿੰਦੇ ਰਹੇ ਆ, ਉੱਥੇ ਜਾਣਾ ਹੀ ਪੈਣਾ ਸਾਨੂੰ, ਅਸੀਂ ਜਾਣਾ ਹੋਰ
ਅਸੀਂ
ਮੈਂ ਟੱਚ ਰਹਿਣਾ
ਕੌਣ।
ਇਹਨਾਂ ਨੂੰ ਜੀ ਬਿਲਕੁਲ ਸੁਚੇਤ ਕਰੀਦਾ ਵੀ ਆਹ ਗੱਲ ਹੈ ਚੇਅਰਮੈਨ ਸਾਹਿਬ
ਟੱਚ ਰਹਿਣਾ ਟੱਚ ਰਹਿਣਾ ਮੈਂ। ਇਹ ਫਿਰ ਉੱਪਰ ਬਾਬਿਆਂ ਨਾਲ ਗੱਲ ਹੋਈ,
ਕੰਡਕਟਰ
ਜੀ,
ਬਾਬਾ ਮੇਜਰ ਸਿੰਘ ਨਾਲ ਹੋਈ, ਦੂਜਿਆਂ ਨਾਲ ਬੱਲੇ ਹੋਣਾ ਨਾਲ ਹੋਈ, ਹੋਰ ਕੁਲਵਿੰਦਰ ਸਿੰਘ ਨਾਲ ਹੋਈ ਵੀ ਆਹ ਮਸਲਾ ਉੱਠੇ ਦਿਆ। ਉਹ ਕਹਿੰਦੇ ਵੀ ਤੁਸੀਂ ਪੰਜ ਸਿੰਘ ਹਾਲ ਦੀ ਘੜੀ ਪੱਕੇ ਲਾਇਓ ਤੇ ਤੁਸੀਂ ਆਪਣੇ ਤੌਰ ਤੇ ਜਿਹੜੇ ਸਿੰਘ ਲਾਏ ਆ ਉਹ ਪੰਜ ਲਾਏ ਆ, ਸੱਤ ਲਾਏ ਆ, ਉਹ ਵੀ ਆਉਣ ਉਹ
ਠੀਕ ਆ, ਆਹੋ
ਬਿਲਕੁਲ ਬਿਲਕੁਲ ਠੀਕ।
ਵੀ ਆਉਣ, ਪ੍ਰਬੰਧਕ ਦੇਖਣ, ਠੀਕ ਹੈ ਨੀ।
ਉਹ ਵੀ ਆਉਣਗੇ। ਬੰਦੇ ਤਾਂ ਜਿੰਨੇ ਮਰਜ਼ੀ ਹੋਣ ਉਨੇ ਥੋੜੇ।
ਗੁਰੂ ਮਹਾਰਾਜ ਦਾ ਪ੍ਰਕਾਸ਼ ਕਰਨਾ, ਦੂਜਾ ਤੀਜਾ ਇਹ ਮਤਲਬ ਜਿਹੜਾ ਉਹ ਕਰਨਗੇ।
ਨਹੀਂ ਉਹ ਬਾਬਾ ਜੀ ਕਹਿੰਦੇ ਨਾ ਗ੍ਰਾਂਥੀ ਦੇਣਗੇ, ਆਪਾਂ ਗ੍ਰਾਂਥੀ ਦੇ ਇੱਕ ਤੁਸੀਂ ਹਾਂ
ਚਲੋ ਮੇਰੇ ਮੇਰੇ ਕਹਿਣ ਦਾ ਮਤਲਬ ਬਾਬਾ ਜੀ ਬਾਬਾ ਜੀ ਮੇਰੇ ਕਹਿਣ ਦਾ ਮਤਲਬ
ਇਹਨੂੰ ਇਹਨੂੰ ਨਾ ਫਿਰ ਲਾਗੂ ਲਾਗੂ ਕਰਵਾਈਏ, ਲਾਗੂ ਇਹ ਲਿਖਤ
ਮਹਾਂਪੁਰਖ ਆ ਜਾਓ ਬਾਬਾ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ
ਮੇਰੇ ਕਹਿਣ ਦਾ ਮਕਸਦ
ਗੱਲ ਤਾਂ ਮਰਿਆਦਾ ਦੀ ਆ ਗਈ ਹੈ ਨਾ ਸਾਰੀ।
ਇਹਨਾਂ ਦੀ ਗੱਲ ਸਹੀ ਚੱਲ ਰਹੀ ਆ। ਆ ਕਸ਼ਮੀਰ ਸੁਣੋ ਗੱਲ।
ਸਹੀ ਗੱਲ ਕਰ ਰਹੇ ਆ।
ਮੇਰੇ ਕਹਿਣ ਦਾ ਮਕਸਦ ਬਾਬਾ ਜੀ ਸਿਰਫ ਇਹ ਆ ਵੀ ਤੁਸੀਂ ਪਾਠੀ ਆਪਣੇ ਗੁਰਦੁਆਰੇ ਸਾਹਿਬ ਤੋਂ ਦੇ ਦਿਓ,
ਦਿਓ ਫਿਰ ਗੁਰਜੀਤ ਸਿੰਘ ਭੇਜੋ,
ਹਾਂਜੀ।
ਕਿਸੇ ਨੂੰ ਕੋਈ ਇਤਰਾਜ਼ ਨਹੀਂ, ਠੀਕ ਹੈ।
ਬਿਲਕੁਲ।
ਜਿਹੜੇ ਸਾਡੇ ਮੁੰਡੇ ਆ ਸਾਰੇ ਹੀ ਮਤਲਬ ਮਰਜ਼ਾਦਾ 'ਚ ਆ, ਇੱਕ ਮਿੰਟ, ਮਰਜ਼ਾਦਾ 'ਚ ਆ, ਇਹ ਇਕੱਲੇ ਲੜਨ ਵਾਲਿਆਂ ਚੋਂ ਨਹੀਂ ਆ।
ਨਾਲ ਰਹਿਣਗੇ।
ਹੁਣ ਇੱਥੇ ਜਿਹੜੇ ਛੱਡੇ ਆ ਅਸੀਂ ਮਤਲਬ ਜਿਹੜੇ ਆ ਉਹ ਗ੍ਰੰਥੀ ਸਿੰਘ ਹੀ ਛੱਡੇ ਆ, ਔਰ ਗੁਰਬਾਣੀ ਦੇ ਧਾਰਨੀ ਆ, ਬਾਣੇ ਤੇ ਬਾਣੇ ਦੇ ਪੂਰੇ ਧਾਰਨੀ ਆ, ਮਰਜ਼ਾਦਾ 'ਚ ਰਹਿਣਗੇ।
ਠੀਕ ਹੈ,
ਫੇਰ ਵੀ ਤੁਸੀਂ ਉੱਥੋਂ ਉੱਥੋਂ ਇੱਕ ਮਿੰਟ, ਉੱਥੋਂ ਬੰਦਾ ਭੇਜ ਦਿਓ, ਸਾਨੂੰ ਕੋਈ ਇਤਰਾਜ਼ ਨਹੀਂ, ਗ੍ਰੰਥੀ ਸਿੰਘ ਭੇਜ ਦਿਓ।
ਟਕਸਾਲ ਤੋਂ ਵਿੱਦਿਆ ਪ੍ਰਾਪਤ ਕੀਤੀ ਹੈ ਜੀ।
ਬਾਕੀ ਇੱਥੇ ਦੀ ਲੋਕਲ ਕਮੇਟੀ, ਮੈਂ ਪਹਿਲੇ ਸਾਰੇ ਪਿੰਡ 'ਚ ਕਿਹਾ ਬਈ ਤੁਸੀਂ ਆਪਣੇ ਮਤਲਬ ਜਿਹੜੇ ਮੁੰਡੇ ਨਾਲ ਦਿਓ, ਠੀਕ ਹੈ। ਤੁਹਾਡੇ ਤੇ ਵੀ ਕੱਲ ਨੂੰ ਦੂਜੀ ਕਮੇਟੀ ਕੋਈ ਬਲੇਮ ਨਾ ਕਰੇ, ਮੇਰੀ ਗੱਲ ਸਮਝੇ?
ਆਹ ਬਿਲਕੁਲ ਬਿਲਕੁਲ।
ਇੱਥੇ ਆਪਸ ਵਿੱਚ ਹੀ ਤੂੰ ਤੂੰ ਮੈਂ ਮੈਂ ਹੋ ਗਈ, ਬੰਦੇ ਨੇ
ਹਾਂ
ਪ੍ਰਧਾਨ ਜੀ ਦੇਖੋ, ਪ੍ਰਧਾਨ ਜੀ,
ਆਪ ਅਵਤਾਰ, ਇੱਕ ਮਿੰਟ, ਗੁਰਸਿੱਖ ਬੰਦਾ ਇੱਥੇ ਤੁਸੀਂ ਚਲੋ ਵਿੱਚ ਪੈ ਗਏ ਮੁੰਡੇ ਵੀ ਆਪਾਂ ਛੁਡਾ ਲਏ ਹਨਾ। ਅਸੀਂ ਨਹੀਂ ਚਾਹੁੰਦੇ ਵੀ ਗੁਰੂ ਇਹ ਪੰਥ ਦੇ ਇਹ ਗੁਰੂ ਘਰ ਦੇ ਵਿੱਚ ਆਪਸ ਵਿੱਚ ਇਹ ਡਿਸਪਿਊਟ ਕਰੇ।
ਖੜੇ ਮੁੜ ਕੇ
ਇੰਨੀ ਇੰਨੀ ਸੋਚ ਨਾਲ ਆਪਾਂ ਚੱਲਾਂਗੇ ਫਿਰ ਨਹੀਂ ਕੁਛ ਠੀਕ ਹੈ, ਤੁਹਾਡੀ ਜ਼ਿੰਮੇਵਾਰੀ ਇਹ ਹੈ ਪ੍ਰਧਾਨ ਜੀ ਕਿ ਵੀ ਉਹ ਮਤਲਬ ਰਹਿਤ ਮਰਿਆਦਾ ਵਾਲੀ
ਕੁਛ ਨਹੀਂ ਹੋਊਗਾ। ਜਿਹੜੀ ਤੁਹਾਡਾ ਰਸਤਾ ਆ ਉਹ ਬਿਲਕੁਲ ਸਹੀ ਆ।
ਇੱਕ ਤਾਂ ਇਹ
ਕਮੇਟੀ ਆਪਾਂ ਬਣਾਈਏ, ਗੁਰਸਿੱਖ ਬੰਦੇ ਨੂੰ ਮੇਨ ਤਾਂ ਇਹ ਹੈ ਕਿ ਗੁਰੂ ਸਾਹਿਬ ਦੇ ਮਾਣ ਸਤਿਕਾਰ ਤੱਕ ਮਤਲਬ ਹੈ।
ਅਸੀਂ ਚਾਹੁੰਦੇ ਹਾਂ ਜਨਾਬ। ਜਿਹੜੇ ਸਿੰਘ ਵਾ ਮੁੰਡੇ ਇੱਥੇ ਸਾਡੇ ਕੋਲ ਜੀ, ਗੁਰੂ ਦੇ ਮੁੰਡੇ ਸਿੰਘ ਹੈਗੇ, ਜਿਹੜੇ ਨੌਜਵਾਨ ਆ, ਉਹਨਾਂ ਨੂੰ ਇੱਥੇ ਸੇਵਾ ਦਿੱਤੀ ਜਾਵੇ।
ਇੱਕ ਮੇਰੀ ਬੇਨਤੀ ਆ, ਦੇਖਦਾ ਆ ਗੁਰਦੁਆਰੇ ਅਸੀਂ ਬਣਾ ਲਏ ਆ, ਗੁਰੂ ਮਹਾਰਾਜ ਪ੍ਰਕਾਸ਼ ਆ, ਸਾਡੇ ਗ੍ਰੰਥੀ ਦੇ ਨਾਲ ਕੋਈ ਕਮੇਟੀ ਆਉਂਦੀ ਨਹੀਂ ਬਾਅਦ ਚੋਂ। ਜਿਹੜੇ ਮੈਂਬਰ ਬਣਨਗੇ ਉਹ ਤਤਪਰ ਰਹਿਣਗੇ, ਸ਼ਾਮੀ ਸਵੇਰੇ ਪ੍ਰਕਾਸ਼ ਕਰਾਉਣਗੇ, ਸੁੱਖ ਆਸਣ ਕਰਾਉਣਗੇ, ਸਵੇਰੇ ਨਾਲ ਬੈਠੇ ਹੋਣਗੇ। ਕੱਲ ਨੂੰ ਕੋਈ ਵੀ ਅਨਸਰ ਆ ਕੇ ਛੇੜਖਾਨੀ ਕਰ ਸਕਦਾ। ਦੂਜੀ ਜਿਹੜੀ ਤੁਹਾਡੀ ਉਹ ਚਾਹੀਦਾ ਨਾਲ, ਅਸੀਂ ਉੱਥੇ ਭਾਵੇਂ ਸ਼੍ਰੋਮਣੀ ਕਮੇਟੀ ਪ੍ਰਬੰਧ ਆਪਣਾ ਜਿਹੜਾ ਗੁਰਦੁਆਰਾ, ਦਸ ਸਿੰਘ ਮੇਰੇ ਅੰਦਰ ਰਹਿੰਦੇ ਆ ਮੁੰਡੇ।
ਹਾਂ, ਉਹ ਤਾਂ ਚੰਗਾ ਗੁਰੂ ਘਰ ਚੰਗਾ ਹੀ ਆ, ਉਹ ਤਾਂ ਵਧੀਆ ਗੱਲ ਹੈ।
ਪਾਸ਼ੋ ਤੁਸੀਂ ਸਰੂਪ ਦੇਖ ਲਓ ਮਹਾਰਾਜ ਦੇ ਕਿੱਦਾਂ ਦਰਦ ਹੋਏ ਪਏ ਆ ਇੰਨੀ ਇੰਨੀ ਮਿੱਟੀ ਚੜੀ ਆ ਜੀ ਮਹਾਰਾਜ ਦੇ ਸਰੂਪਾਂ ਦੇ ਉੱਤੇ।
ਸਵੇਰੇ ਸ਼ਾਮੀ ਨਾਲ।
ਇੱਕ ਮਿੰਟ, ਇੱਕ ਵਾਰੀ ਇਹ ਦੇਖਿਓ, ਤੁਸੀਂ ਸਰੂਪ ਚੈੱਕ ਕਰ ਇੱਕ ਮਿੰਟ ਜੀ, ਕਿੰਨੇ ਸਰੂਪ ਆ?
ਅੰਦਰ ਦਾ ਪ੍ਰਬੰਧ ਦੇਖੋ।
ਸ਼ਾਮ ਨੂੰ ਨਾ ਸਵੇਰੇ।
ਜੇ ਸਰੂਪ ਬਿਰਧ ਆ ਤੇ ਉਹ ਬੇਸ਼ੱਕ ਬਦਲਵਾ ਕੇ, ਜੇ ਇੱਥੇ ਸਰੂਪ ਪਏ ਆ ਤਾਂ
ਚਾਹੇ ਦੀ ਬੇਅਦਬੀਆਂ ਹੋ ਰਹੀਆਂ
ਅੱਠ ਸਰੂਪ ਹੈ ਜੀ ਇੱਥੇ।
ਨਹੀਂ ਨਹੀਂ, ਜ਼ਿੰਮੇਵਾਰੀ ਆ ਵੀ ਆਪਾਂ
ਮੇਰੀ ਮੇਰੀ ਸੁਣੋ ਤੁਸੀਂ, ਫਿਲਹਾਲ ਇਹਨਾਂ ਦੀ ਰਹਿਣ ਦਿਓ,
ਵਿੱਚ ਵਧੀਆ ਠੀਕ ਹੈ।
ਕਮੇਟੀ ਬਣ
ਕਮੇਟੀ ਬਣ ਦਿਓ। ਤੁਸੀਂ ਆਪਣੇ ਤੌਰ ਤੇ ਮਰਜ਼ਾਦਾ ਦੇ ਮੁਤਾਬਕ ਮਰਜ਼ਾਦਾ ਦੇ ਮੁਤਾਬਕ ਅਸੀਂ ਇਹ ਨਹੀਂ ਵੀ ਉਹ ਕਹਿਣਾ ਵੀ ਉਸ ਕਮੇਟੀ ਨਾਲ ਰਲ ਗਿਆ ਤਾਂ ਉਸ ਕਮੇਟੀ ਨਾਲ ਰਲ ਗਿਆ, ਸਾਨੂੰ ਕੋਈ ਮਕਸਦ ਨਹੀਂ ਇਸ ਮਾਮਲੇ ਨਾਲ। ਸਮੁੱਚਾ ਪਿੰਡ ਹੀ ਸਾਰਾ ਇੱਕੋ ਆ। ਤੁਸੀਂ ਇੱਕ ਤਾਂ ਸਰੂਪ ਜੇ ਚੇਂਜ ਕਰਨ ਵਾਲੇ ਆ ਤੇ ਉਹ ਗੁਰੂ ਮਹਾਰਾਜ ਦੇ ਸਰੂਪ ਚੇਂਜ ਕਰੋ, ਇਹ ਬਿਰਧ ਆ ਤੇ ਉਹਨੂੰ ਮਤਾ ਪਾ ਕੇ ਤਾਂ ਮਤਲਬ ਜਿਹੜਾ ਆ ਉਹ ਲੈ ਜਾਓ।
ਹਾਂਜੀ ਹਾਂਜੀ
ਘੜਿਆਲ ਟੁੱਟਾ ਪਿਆ ਜੀ, ਗੁਰੂ ਸਾਹਿਬ ਦੀ ਜੋ ਪਾਈ ਆ, ਪਈ ਆ, ਸਾਰੀਆਂ ਬਿਰਧ ਹੋਈਆਂ ਪਈਆਂ ਜੀ।
ਜਿਹੜੀ ਚੀਜ਼ ਹੋਣ ਵਾਲੀ ਆ ਨਾ, ਇੱਕ ਵਾਰੀ ਚੈੱਕ ਕਰ ਲਓ, ਚੈੱਕ ਕਰਕੇ ਤਾਂ ਪਹੁੰਚਾ ਲਓ।
ਤੁਸੀਂ ਅੰਦਰ ਪ੍ਰਬੰਧ ਤਾਂ ਦੇਖੋ ਜਾ ਕੇ ਇੱਕ ਵਾਰੀ ਜੀ।
ਇਹ ਤੁਹਾਡਾ ਫਰਜ਼ ਬਣਦਾ ਜੇ
ਗੁਰੂ ਘਰ ਦੇ ਵਿੱਚ ਕਿਸੇ ਸੈਂਚੀਆਂ ਦੇ ਉੱਤੇ ਰਮਾਲਾ ਸਾਹਿਬ ਨੇਗਾ ਜੀ। ਮੈਂ ਸਾਰਾ ਪ੍ਰਬੰਧ ਦੇਖਿਆ ਆ ਕੇ ਕੱਲ, ਮੈਂ ਤਾਂ ਇੱਥੇ ਆਇਆ।
ਸੁਣ ਲਓ।
ਹਾਂਜੀ,
ਜਿਹੜੀ ਗੱਲ ਇੱਥੇ ਕੀਤੀ ਮੇਰੇ ਪਿੱਛੋਂ ਕਿਸੇ ਨੇ, ਕਹਿੰਦਾ ਜੀ ਪੀੜ੍ਹੀ ਤੇ ਸਾਰੀ ਬਾਹਰ ਚਲ ਗਈ ਆ ਤੇ ਗੁਰੂ ਘਰ ਕੌਣ ਆਵੇ। ਸੁਣੋ ਸੁਣੋ ਇੱਕ ਮਿੰਟ, ਠੀਕ ਹੈ ਜੀ।
ਜੀ
ਦੇਖੋ ਜੀ, ਜੇ ਤੁਸੀਂ ਜਿਹੜੇ ਇਸ ਵੇਲੇ ਜੋ ਵੀ ਮੁੱਢ ਬੈਠੇ ਹੋਏ ਹੋ ਨਾ, ਇਹ ਮੁੱਢ ਆ ਕੇ ਬੈਠੇ ਜਾਣ ਇੱਥੇ, ਕੋਈ ਬੂਟਾ ਉੱਗ ਜਾਊਗਾ ਵਿੱਚੋਂ। ਨਾ ਇਦਾਂ ਕਰੋ, ਨਾ ਵੇਖੋ ਉਹਨਾਂ ਵੱਲ ਵੀ ਉਹ ਬਾਹਰ ਚੱਲ ਗਏ, ਚੱਲ ਗਏ, ਚੱਲ ਜਾਣ ਦਿਓ। ਉਹਨਾਂ ਦਾ ਕੰਮ ਹੈ ਵੀ ਡਾਲਰ ਡੂਲਰ ਜੇ ਭੇਟ ਕਹਿੰਦੇ ਆ ਤੇ ਕਹਿੰਦੇ ਜੀ ਇੱਥੇ ਕਮਰੇ ਵੱਡੇ ਕਰ ਦਿਓ।
ਹਾਂ, ਉਹ ਤਾਂ ਇਹ ਕੁਝ ਕਰ ਸਕਦੇ ਆ।
ਤੁਹਾਨੂੰ ਇਸ ਵੇਲੇ ਚਾਹੀਦੇ ਆ ਜਿਹੜੇ ਮਤਲਬ ਮਰਿਆਦਾ ਵਾਲੇ ਸਿੰਘ ਆਪ ਆ ਕੇ ਸੇਵਾ ਕਰਨ। ਜਿਹੜੇ ਸਾਡੇ ਵਰਗੇ ਆ ਜਾਣ, ਚਲੋ ਕੋਈ ਲਾਗੇ ਕੋਈ ਗਰਦਾਰੀ ਕਰ ਲੇਗਾ, ਪਰ ਜਿਹੜੇ ਸਿੰਘ ਆ ਉਹ ਉਹ ਆ ਕੇ ਆਪ
ਸੇਵਾ ਕਰਨ ਜੀ।
ਐਸਪੀ ਸਾਹਿਬ, ਇੱਕ ਮੈਂ ਛੋਟੀ ਜਿਹੀ ਮਿਸਾਲ ਦੇ, ਮੈਨੂੰ ਸਾਰਿਆਂ ਨੂੰ ਪਤਾ, ਮੈਂ ਸੈਂਟਰ ਸਿਕਿਉਰਿਟੀ ਫੋਰਸ ਚੋਂ ਆਇਆ, ਛਿਆਸੀ 'ਚ ਮੇਰੇ ਗੋਲੀ ਲੱਗ ਗਈ ਸੀ, ਛੱਡਿਆ। ਮੈਂ ਕਟੜ ਕਾਮਰੇਡ, ਜਿਹਨਾਂ ਨੂੰ ਨੈਕਸਲਾਈਟ ਕਹਿੰਦੇ ਆ, ਨੈਕਸਲਾਈਟਾਂ ਨਾਲ ਰਿਹਾ। ਮੇਰੇ ਕਾਫੀ ਚੇਲੇ ਪੀਟਰ ਹੋਣੀ ਸਾਰੇ ਚੇਲੇ ਆ।
ਹੰਸਰਾਜ ਮੇਰੇ ਤੋਂ ਸੀਨੀਅਰ ਹੈ, ਹੱਬ ਮਾਲਾ ਸਰਪੰਚ, ਹੋਰ ਅਜਮੇਰ ਸਿੰਘ ਹੁਣੀ ਮੇਰੇ ਸੀਨੀਅਰ ਹੈ।
ਓਕੇ।
ਜਦੋਂ ਮੇਰਾ ਇੱਧਰ ਨੂੰ ਆਉਣ ਦਾ ਮਤਲਬ ਕਿੱਦਾਂ ਕਹਿੰਦੇ ਵੀ ਸਬੱਬ ਬਣਿਆ, ਤੇ ਅੱਜ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਬਹੁਤ ਵੱਡੀ ਜ਼ਿੰਮੇਵਾਰੀ ਵੀ ਆ। ਰਾਜਸਥਾਨ ਦੇ ਵਿੱਚ ਅਸੀਂ ਕਬਜ਼ਾ ਲੈਣ ਲਈ ਗਏ ਸੀ ਉੱਥੋਂ ਗੁਰਦੁਆਰੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉੱਥੇ ਕੋਈ ਸੁਖਮਨੀ ਕਮੇਟੀ ਬਣੀ ਸੀ ਲੋਕਲ, ਤੇ ਬੈਠੇ ਬੈਠੇ ਵਿਚਾਰ ਕਰ ਰਹੇ ਸੀਗੇ ਤੇ ਮੈਂ ਕਿਹਾ ਬਾਬਾ ਜੀ ਕਹਿੰਦੇ ਵੀ ਇੱਦਾਂ ਕਰਕੇ ਗੱਲ ਹੋਣੀ। ਮੈਂ ਕਿਹਾ ਬਾਬਾ ਜੀ ਕੋਈ ਗੱਲ ਨਹੀਂ। ਮੈਂ ਨਵਾਂ ਨਵਾਂ ਸਰਚ ਕਰ ਰਿਹਾ ਸੀਗਾ, ਸਟੱਡੀ ਕਰ ਰਿਹਾ ਸੀਗਾ ਜ਼ਫਰਨਾਮਾ, ਮੇਰੇ ਦਿਮਾਗ 'ਚ ਉਹ ਬਸਿਆ ਹੋਇਆ ਸੀ। ਮੈਂ ਕਿਹਾ ਬਾਬਾ ਜੀ ਗੁਰੂ ਸਾਹਿਬ ਨੇ ਆਹ ਵੀ ਗੱਲ ਕਹੀ ਆ। ਉਹ ਵਿਚਾਰ ਕਰਦਿਆਂ ਕਰਦਿਆਂ ਹੀ ਹੱਲੇ ਅੱਧੇ ਇੱਕ ਗੱਲ ਗਈ ਹੋਣੀ ਆ ਤੇ ਚਾਬੀਆਂ ਸੱਟ ਕੇ ਭੱਜ ਗਏ। ਸਾਡਾ ਕੋਈ ਮਕਸਦ ਨਹੀਂ, ਸਾਡੇ ਕੋਲ ਬੜੀਆਂ ਛਾਉਣੀਆਂ ਆ, ਤੁਹਾਡੇ ਇੱਕ ਲਾਗੇ ਛਾਉਣੀ ਆ, ਹੱਲੇ ਉੱਥੇ ਗੱਲ ਚੱਲਣੀ ਆ। ਉੱਥੇ ਗੁਰਮਰਜ਼ਾਦਾ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ। ਉੱਥੇ ਦਾ ਜਿਹੜਾ ਪ੍ਰਧਾਨ ਆ ਉਹ ਕਲੀਨ ਚਿੱਟ ਆ, ਪੰਥ ਨੂੰ ਲਿਖ ਕੇ ਦਿੱਤਾ ਹੋਇਆ ਗੁਰਦੁਆਰਾ ਆ ਨਿਹੰਗ ਸਿੰਘਾਂ ਦਾ। ਵੀਹ ਸਾਲ ਨਿਹੰਗ ਸਿੰਘ ਰਹੇ ਉੱਥੇ। ਤੁਹਾਡੇ ਸਦਰ ਥਾਣੇ ਦੇ ਵਿੱਚ ਹੀ ਇਹ ਮਤਲਬ ਜਿਹੜੀਆਂ ਉਹ ਵਿਚਾਰ ਵਟਾਂਦਰੇ ਵੀ ਹੋਏ ਆ, ਪਰ ਅਸੀਂ ਹਾਲੇ ਛੇੜੀ ਨਹੀਂ। ਅਸੀਂ ਦੇਖਦੇ ਹਾਂ ਵੀ ਠੀਕ ਹੈ, ਜੇ ਪਿੰਡ ਦਾ ਪ੍ਰਬੰਧ ਉਹ ਕਰ ਸਕਦੇ ਵਧੀਆ ਤਾਂ ਜੀ ਸਦਕੇ ਕਰਨ।
ਇੱਥੋਂ ਸਗੋਂ ਉਦਾਹਰਨ ਪੈਦਾ ਹੋ ਜਾਣੀ ਜੇ ਤੁਸੀਂ ਇਸ ਪਿੰਡ ਆਏ ਆ ਨਾ। ਮੈਂ ਜੋ ਤੁਹਾਡਾ ਸਾਡਾ ਜਿਹੜਾ ਮੈਂ ਅੰਦਰੂਨੀ ਭਾਵਨਾ ਜਿਹੜੀ ਵੇਖੀ ਆ, ਉਹ ਮੈਂ ਇਹ ਮੈਂ ਬਿਲਕੁਲ ਤੁਹਾਨੂੰ ਸਮਝ ਗਈ ਗੱਲ। ਉਹ ਮੈਂ ਸਮਝ ਗਿਆ ਵੀ ਇੱਕ ਬੰਦੇ ਪ੍ਰਬੰਧ ਤੇ ਲੱਗੇ ਸੀ, ਉਹਨਾਂ ਦੀਆਂ ਕਮੀਆਂ ਆ ਗਈਆਂ, ਉਹਨਾਂ ਦਾ ਉਜਾਗਰ ਹੋ ਗਿਆ ਭਾਈ ਉਹ ਪ੍ਰਬੰਧ ਸਹੀ ਨਹੀਂ ਕਰ ਸਕਦੇ। ਉਸ ਤੋਂ ਬਾਅਦ ਕੀ ਹੋਇਆ ਵੀ ਇਸ ਵੇਲੇ ਇਸ ਤਰ੍ਹਾਂ ਦੇ ਪ੍ਰਬੰਧਕ ਕਸ਼ਮੀਰ ਸਿੰਘ ਹੋਣੀ ਬੈਠੇ ਆ, ਜਿਹੜਾ ਦੇ ਮੁਤਾਬਕ ਇਹ ਆ ਵੀ ਮਤਲਬ ਸਾਨੂੰ ਲੋੜ ਹੈਗੀ ਆ ਅਜੇ ਫਿਲਹਾਲ ਜੀ। ਤੇ ਤੁਸੀਂ ਆਪਣੀ ਜਿਹੜੇ ਪੰਜ ਸਿੰਘ ਇਹਨਾਂ ਨੇ ਲਾਏ ਸੇਵਾ ਤੇ, ਤੁਸੀਂ ਆਪਣੇ ਲਾ ਲਓ, ਦੋ ਤਿੰਨ ਬਾਬਾ ਜੀ ਹੋਣੀ ਖੜੇ ਆ, ਲਾ ਲਓ ਆਪਣਾ, ਹਾਂ ਆਪਣਾ ਕਰ ਲਓ।
ਇਕੱਠੇ
ਅਗਰ ਕੋਈ ਇਹਦੇ ਵਿੱਚ ਕੋਈ ਦੂਜਾ ਤੀਜਾ ਬੰਦਾ ਸ਼ਰਾਰਤ ਕਰਦਾ ਆ ਤਾਂ ਤੁਸੀਂ ਪ੍ਰਸ਼ਾਸਨ
ਦਰਅਸਲ
ਹਾਂ
ਬਾਬਾ ਜੀ ਜਿਹੜੇ ਸਿੰਘ ਵਾ ਇੱਥੇ ਲੋਕਲ ਇਸੇ ਪਿੰਡ ਦੇ ਆ, ਜਿਹੜੇ ਲਾਏ ਆ, ਬਾਹਰੋਂ ਨੇ
ਕਸ਼ਮੀਰ ਨਿੱਜੀ ਤੌਰ ਤੇ ਸਾਡਾ ਤਾਂ ਹੈ ਬਹੁਤ ਸਾਰੇ ਪਿੰਡ ਦੇ ਵਿੱਚ ਬੰਦੇ ਕਸ਼ਮੀਰ ਸਿੰਘ ਨੂੰ ਇਸ ਮਾਮਲੇ 'ਚ ਦੇਖ ਕੇ ਖੁਸ਼ ਨਹੀਂ। ਮੈਂ ਗਲਤ ਤਾਂ ਨਹੀਂ ਕਹਿ ਰਿਹਾ? ਉਹਨਾਂ ਨੇ ਕੋਈ ਵੀ ਸ਼ਰਾਰਤ ਕਰਤੀ ਕੱਲ ਨੂੰ ਜ਼ਿੰਮੇਵਾਰ ਕਸ਼ਮੀਰ ਆਜੂ।
ਇਹ ਤਾਂ ਇਹ ਪ੍ਰਬੰਧ ਕਰਨ ਵੀ ਕਿੰਨੇ ਕਰਤਾ
ਇੱਥੇ ਹੁਣੇ ਹੀ ਹੋਇਆ, ਉਹ ਸਾਹਮਣੇ ਨਿਸ਼ਾਨ ਸਾਹਿਬ ਦੀ ਬੇਅਦਬੀ ਹੋਈ ਆ ਪਿਛਲੀ ਵਾਰੀ ਜਦੋਂ ਕਮੇਟੀ ਚੇਂਜ ਹੋਈ। ਹੁਣ ਆਹ ਕਮੇਟੀ ਬੇਅਦਬੀ ਕਰਾ ਗਈ, ਉਹ ਬੰਦੇ ਨੂੰ ਵੀ ਭਜਾ ਦਿੱਤਾ। ਯਾਰ ਕੀ ਸਿਸਟਮ ਹੋਇਆ ਐਡਾ?
ਉਸ ਸਮੇਂ ਜਿਹੜੇ ਮੈਂਬਰ ਆ, ਆਹ ਜਿਹੜੀ ਕਮੇਟੀ ਹੁਣ ਪੰਜ ਮੈਂਬਰੀ ਬਣਾਈ ਉਹਦੇ ਵਿੱਚ ਉਹ ਸੀਗੇ।
ਤੁਸੀਂ ਮੁੱਕਦੀ ਗੱਲ ਹੈ, ਗੁਰਮਤਾ ਕਰਕੇ ਸੈੱਟ ਕਰ ਲਓ।
ਤੁਸੀਂ ਉਹ ਪੰਜ ਜਿਹੜੇ ਹੈਗੇ ਮੈਂਬਰ ਤਾਂ ਨਹੀਂ ਆਪਾਂ ਕਹਾਂਗੇ, ਸੇਵਾਦਾਰੀ
ਸੇਵਾਦਾਰ ਹੈ ਜੀ,
ਸੇਵਾਦਾਰੀ ਲਾਏ ਆ।
ਕੋਈ ਨਹੀਂ
ਤੇ ਆਪਣਾ ਕੰਮ
ਸਾਡੇ ਸਿੰਘ ਸੇਵਾਦਾਰੀ ਆ।
ਸਿੰਘ ਤਾਂ ਜੀ ਚੱਲੇ ਬਾਅਦ ਚੋਂ ਸਾਰੇ ਸਿੰਘ ਚੱਲੇ ਆ ਇੱਥੋਂ।
ਸਾਰਾ ਬਿਲਕੁਲ ਮਰਿਆਦਾ ਨਾਲ ਸੰਬੰਧਿਤ ਸਾਰਾ ਮਾਮਲਾ ਹੈਗਾ, ਆਪਾਂ ਉਹਨੂੰ ਬਣਾ ਕੇ
ਕਾਹੇ ਮੁੰਡੇ ਹੈਗੇ ਆਪਣੇ ਘਰ ਸਾਡੇ ਕੋਲ ਅੱਗੇ ਦੋ ਤਿੰਨ ਗੁਰਦੁਆਰਾ ਪ੍ਰਬੰਧ ਉਧਰ ਦੇ ਮਕਸਦ ਕਹਿਣ ਦਾ ਭਾਵ ਇਹ ਆ
ਹੁਣ ਭਾਜੀ।
ਪਰ ਤੁਸੀਂ ਹੁਣ ਪ੍ਰਧਾਨ ਜੀ ਅੱਗੇ ਹੋ ਕੇ ਕਰਾਓ, ਇਮੀਡੀਏਟਲੀ ਜਲਦੀ ਕਰਾਓ।
ਨਹੀਂ, ਕੋਈ ਨਹੀਂ ਕਰੋ।
ਠੀਕ ਹੈ।
ਇਹ ਪਹਿਲਾਂ
ਮਿਲੇ ਕਿਤੇ ਆਪਾਂ
ਇੱਕ ਵਾਰੀ ਨਹੀਂ ਮਿਲੇ, ਇੰਸਪੈਕਟਰ ਰਹਿ ਕੇ ਗਏ ਸਾਡੇ ਕੋਲ।
ਇਹਨਾਂ ਦੇ ਆ ਤੇ ਇਹਨਾਂ ਦੇ ਆ, ਜਿਹੜੇ ਬਾਕੀ ਆ ਉਹ ਸਾਰੇ ਬੇਵਕੂਫ ਆ। ਜਿਹੜੇ ਰਾਤ ਦੇ ਆਏ ਹੋਏ ਨੇ ਉਹ ਬੇਵਕੂਫ ਹੈ। ਸਤਿਗੁਰ ਸੱਚੇ ਪਾਤਸ਼ਾਹ ਦੀ ਦਇਆ ਦੇ ਨਾਲ ਨਾ ਬਾਬਾ ਜੀ,
ਕੋਈ ਆਪ ਪਹਿਲਾਂ ਤੁਹਾਡੇ ਵਾਂਗੂ ਹੀ ਪੱਗ ਦੂਜੀ ਬੰਨੀ ਦੀ ਸੀ, ਹੁਣ ਵੀ ਕਿਤੇ ਕਿਤੇ ਬੰਨੀ ਦੀ ਆ।
ਗੁਰੂ ਸਾਹਿਬ ਦੀ ਗੁਰਮਰਿਆਦਾ ਅਨੁਸਾਰ ਸਾਨੂੰ ਛਕਾਉਣੀ ਭੁੱਖ ਸਾਡੀ ਪਰ ਗੱਲ ਇਹ ਹੈ, ਇਹਨਾਂ ਨੇ ਵੀਡੀਓ ਦੇਖੀ
ਪੰਜਾਂ ਮੁੰਡਿਆਂ ਦਾ ਨਾਮ ਲਿਖੋ।
ਲੈ ਕਿਹੜੇ ਕਿਹੜੇ ਬੰਦੇ
ਹੈ ਕਿ ਇਹ ਇਹਨਾਂ ਦੇ ਬੰਦੇ ਰਹਿਣ।
ਕਿਹੜੇ ਕਿਹੜੇ ਤੇਰੇ ਬੰਦੇ ਆ? ਆਪਣੇ ਨਾਲ ਪੰਜ
ਜਿਹੜੇ ਆਪਣੇ ਸੇਵਾਦਾਰ
ਸਾਨੂੰ ਨਹੀਂ ਸੇਵਾਦਾਰ, ਆਪਸ ਵਿੱਚ ਗੁਰਮਤਾ।
ਦਲ ਪੰਥ ਵੱਲੋਂ ਕਿਹੜੇ ਕਿਹੜੇ ਬੰਦੇ ਆ ਤੇਰੇ ਪੰਜ ਇੱਥੇ? ਉਹ ਬਦਲਦੇ ਵੀ ਉਹ ਬਦਲੇ ਵੀ ਜਾ ਸਕਦੇ ਜੀ, ਮੌਕੇ ਤੇ ਕਿਸੇ ਨੂੰ ਕੰਮ ਆ, ਬਦਲੇ ਵੀ ਜਾ ਸਕਦੇ ਆ।
ਧਾਰਮਿਕ ਕਮੇਟੀ
ਲਿਖ ਦੇਣਾ ਮਹਿਲਾ
ਤੁਸੀਂ ਬੈਠੋ, ਅਸੀਂ ਜਦ ਤੱਕ
ਉਹ ਪੰਜ ਪੰਜ ਪੱਕੇ ਸਿੰਘ ਰਹਿਣਗੇ ਸਾਡੇ।
ਚਾਹ ਦਾ ਲੰਗਰ ਛਕ ਲੈਂਦੇ ਜਦ ਤੱਕ।
ਜ਼ੋਰ ਦਾ ਨਹੀਂ ਕਹਿੰਦੇ ਵੀ ਆਹ ਕਰੋ।
ਮੈਂ ਵੀ ਛਕਣੀ ਆ।
ਚਲੋ ਆਓ ਜੀ,
ਪੱਤੀ ਰਾਮ ਕੀ ਪਿੰਡ ਜੰਡਿਆਲਾ ਬਾਬਾ ਸਿੱਧ ਗੁਰਦੁਆਰਾ ਸਾਹਿਬ ਵਿਖੇ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਹਦੇ ਵਿੱਚੋਂ ਇੱਕ ਦੋਸ਼ੀ ਕਾਬੂ ਆ, ਬਾਕੀ ਪੁਲਿਸ ਕਾਰਵਾਈ ਕਰ ਰਹੀ ਹੈ ਹਲੇ।
ਚਾਰ ਦਿਨ ਦਾ ਪਤਾ ਹੈ ਯਾਰ, ਚਾਰ ਦਿਨ ਤੁਸੀਂ ਤੁਸੀਂ ਰੀਤ ਸੀ ਆ ਕੰਮ ਹੋਵੇ ਆ ਆ ਆ ਕੀ ਲੈ ਕੇ
ਬਾਬਾ ਜੀ, ਮੈਂ ਬਾਹਰ ਨਾ, ਸੌਰੀ ਯਾਰ, ਪਰ ਤੁਸੀਂ ਮੈਨੂੰ ਤੁਸੀਂ ਇੱਥੇ ਜਿਹਨਾਂ ਜਿਹਦੇ ਬੰਦਿਆਂ ਨੇ ਬੇਅਦਬੀ ਕੀਤੀ ਉਹ ਸਜ਼ਾ ਦਵਾਉਣੀ, ਕੋਈ ਆਪਣੀ ਕਮੇਟੀ ਬਣਾਉਣੀ।
ਕਮੇਟੀ ਕਮੇਟੀ ਬਾਬਾ ਜੀ ਜ਼ਰੂਰੀ ਆ, ਉਹਨਾਂ ਨੂੰ ਕੀ ਕਹਿਣਾ
ਨਹੀਂ, ਕਮੇਟੀ ਤਾਂ ਹੈ ਹੀ ਨਹੀਂ, ਸਿੰਘ ਸੇਵਾ ਕਰਨਗੇ ਬਸ, ਨਿਹੰਗ ਸਿੰਘ ਗੱਲ ਖਤਮ ਯਾਰ। ਕਮੇਟੀ
ਕਮੇਟੀ ਤਾਂ ਕਮਲੇ ਆ ਸਿੰਘ ਦਾ
ਕਮੇਟੀ ਕਮੇਟੀ ਨਹੀਂ ਬਣਨੀ ਹਲੇ ਕੋਈ ਇੱਥੇ। ਤੁਸੀਂ ਸਿੰਘ ਸੇਵਾ ਕਰੋ, ਇਹ ਗੱਲ ਖਤਮ ਯਾਰ।
Plus nine one six two three.
ਨਹੀਂ ਨਹੀਂ, ਮੇਰੇ ਪਿੰਡ ਵਾਲ- ਮੇਰੀ ਗੱਲ ਸੁਣ ਭਾਜੀ, ਫੇਰ ਰੌਲਾ ਪੈਣਾ ਯਾਰ। ਘਰ ਦੇ ਹੀ ਆ, ਲਿਖਣ ਦੀ ਲੋੜ ਹੀ ਨਹੀਂ ਕੁਛ। ਜਿਹੜੀ ਲਿਖਾਉਣੀ ਆ ਲੋੜ ਸਾਨੂੰ ਲੁੱਟੋ ਨਾ, ਕੁਛ ਨੀ ਲਿਖਣਾ ਇੱਥੇ। ਨਿਹੰਗ ਸਿੰਘ ਫੌਜਾਂ ਗੁਰੂ ਦੀਆਂ ਜਦ ਤੱਕ ਇਹ ਮਸਲਾ ਹੱਲ ਨਹੀਂ ਹੁੰਦਾ ਸੇਵਾ ਕਰਨਗੀਆਂ, ਲੈ ਕੇ ਕੇ ਦੇਣਗੇ
ਸਾਨੂੰ ਲੁੱਟੋ ਨਾ, ਘਰ ਦੇ ਘਰ ਦੇ ਕਹਿ ਗਏ, ਠੀਕ ਹੈ।
ਅਧੀਨ ਨਹੀਂ ਹੈਗੇ ਤੇ ਸਿੰਘ ਕੋਈ ਨੀ ਲੈ ਕੇ ਦੇਣਾ ਮਤਲਬ ਅਧੀਨ ਨਹੀਂ ਹੈਗੇ ਅਸੀਂ ਤਾਂ ਕਮੇਟੀ ਨਹੀਂ ਕੋਈ ਬਣਦੇ ਨਹੀਂ, ਉਤੋਂ ਸੇਵਾ ਕਰ ਸਾਰੇ ਪਿੰਡ ਹੋਵੇ, ਨਿਹੰਗ ਸਿੰਘ ਸੇਵਾ ਕਰਨਗੇ ਯਾਰ।
ਅਸੀਂ ਨਹੀਂ ਉਹ ਕਰਨਾ ਚਾਹੁੰਦੇ ਜੀ। ਅਸੀਂ ਕਿਸੇ ਨੂੰ ਪਹਿਲੇ ਲੈ ਕੇ ਗੁਰੂ ਦਾ ਪੰਥ ਰਹੇਗਾ, ਗੁਰੂ ਦਾ ਪੰਥ ਹੈ।
ਉਹ ਨਹੀਂ ਨਹੀਂ।
ਬੱਬੂ ਵਿੱਚ ਫੋਨ ਨਾ ਕਰ, ਇੱਥੇ ਸਾਡੇ ਗੁਰਦੁਆਰੇ ਬੇਅਦਬੀ ਹੋ ਗਈ। ਮੈਂ ਤੈਨੂੰ ਬੈਕ ਕਾਲ ਕਰਦਾ, ਮੈਂ ਕੋਲ ਲਾਈਵ ਛੱਡਿਆ ਆ।
ਆਰਾਮ ਨਾਲ ਗੱਲ ਕਰੋ।
ਗੱਲ ਦਾ ਜਵਾਬ ਦੇਵਾਂ।
ਇਹ ਇਹ ਜਿਹੜੇ ਬੱਚੇ ਪਿਓ ਦੇ ਸਾਹਮਣੇ ਬੋਲਣ ਨਾ ਜੀ, ਉਹ ਆਗਿਆਕਾਰ ਨਹੀਂ ਹੁੰਦੇ। ਨਹੀਂ, ਮੈਂ ਮੇਰੀ ਮੇਰੀ ਗੱਲ ਸੁਣੋ।
ਪਿਓ ਦੇ ਸਾਹਮਣੇ ਨਹੀਂ ਜੀ, ਪਿਓ ਦੇ ਲਈ ਬੋਲ
ਨਹੀਂ ਬੋਲ ਰਹੇ, ਪਰ ਇੰਨੀ ਉੱਚੀ ਨਹੀਂ, ਜਿਹੜਾ ਗੁਰਮਤਾ ਹੈ ਨਾ, ਤੁਹਾਨੂੰ ਪਹਿਲਾਂ ਕਿਹਾ ਵੀ ਗੁਰਮਤਾ ਗੁਰਮਤਾ ਕਰੋ, ਆਰਾਮ ਨਾਲ ਗੱਲ ਕਰੋ, ਆਰਾਮ ਨਾਲ।
ਗੁਰਮਤਾ ਸੁਣੋ,
ਵੇਖੋ, ਤੁਹਾਡੇ ਪਹਿਲਾਂ ਵੇਖੋ ਗੱਲ ਹੋਈ ਆ, ਉਹਦੇ ਕੋਈ ਕਮੀ ਪੇਸ਼ੀ ਆ, ਆਰਾਮ ਨਾਲ ਕਰੋ, ਫਿਰ ਨਾ ਕਰੋ।
ਕਮੀ ਵਿੱਚ ਉਹੀ ਤਾਂ ਦੱਸ ਦੇ ਤੁਸੀਂ।
ਤੁਸੀਂ ਲੱਗੀ ਆ ਜੀ, ਅਸੀਂ ਤਾਂ ਬਚਨ ਕਰ ਰਹੇ ਆ।
ਜਿਹੜੀ ਪੰਕਤੀ ਆ ਨਾ, ਫਰੀਦਾ ਲੋਕਾਂ ਆਪੋ ਆਪਣੀ ਮੈਂ ਆਪਣੀ।
Bahadur Kumar.
ਉਹ ਬਾਜੀ ਚੁੱਪ ਕਰੋ ਯਾਰ, ਮੈਂ ਉਹ ਯਾਰ ਚੁੱਪ ਤਾਂ ਕਰਦਾ।
ਬੇਅਦਬੀ ਹੋਈ ਆ।
ਸਾਹਿਬ ਸਿੰਘ ਜੀ, ਹਾਂਜੀ, ਇੱਕ ਮਿੰਟ।
ਤੁਸੀਂ ਯਾਰ ਪੰਜ ਬੰਦੇ ਆਪਣੇ
ਸਾਡੇ ਨਿਹੰਗ ਸਿੰਘ ਫੌਜ ਜਿਹੜੀ ਪੰਜ, ਉਹ ਗੁਰੂ ਸਾਹਿਬ ਦੇ ਦਰ ਤੇ ਪੋਚਾ ਝਾੜੂ ਲਾਊਗੀ।
ਬਿਲਕੁਲ ਲਾਊ।
ਜਿਹੜੇ ਇਹਨਾਂ ਦੇ ਪੰਜ ਮੈਂਬਰ, ਉਹ ਗੁਰੂ ਸਾਹਿਬ ਦੀ ਸੇਵਾ ਸੰਭਾਲ ਕਰਨਗੇ।
ਬਸ ਲੈ ਕੇ ਦੇ ਯਾਰ।
ਹੁਣ ਆਪਾਂ ਇੱਕ ਮਿੰਟ
ਤੁਹਾਡਾ ਕਹਿੰਦੇ ਆ ਯਾਰ ਤੁਸੀਂ
ਏਦਾਂ ਨਹੀਂ, ਗੱਲ ਸੁਣੋ।
ਕੋਈ ਨਹੀਂ, ਅੱਗੇ ਨਹੀਂ ਹੋਈ ਇਹਨਾਂ ਤੋਂ ਸੇਵਾ ਸੰਭਾਲ।
ਹੁਣ ਜਿਹੜੇ
ਸਾਰਾ ਨਗਰ ਹੁੰਦਾ ਇੱਥੇ ਯਾਰ, ਸਾਰੇ ਨਗਰ ਨੇ ਗੁਰੂ ਦੇ ਮੁੱਢ ਮੁਤਾਤਾ। ਇਹ ਕੀ ਕਰਦੇ ਸੀ? ਸੁੱਤੇ
ਇਹ ਚਾਰ ਦਿਨ ਤੋਂ ਪਤਾ ਵੀ ਸੁੱਤੇ ਪਏ ਆ।
ਕਿਸੇ ਤੋਂ ਐਫ ਆਈ ਆਰ ਨਹੀਂ ਕਟਾ ਹੋਈ।
ਕੱਲ ਅਸੀਂ ਆਏ ਸੀ ਨਾ, ਕੱਲ ਅਸੀਂ ਸ਼ਾਮੀ ਕੀ ਕਰਕੇ ਗਏ?
ਸਰੂਪ ਐ ਨਹੀਂ ਸਵੇਰੇ ਬਾਬਾ ਜੀ, ਪ੍ਰਕਾਸ਼ ਐ ਨਹੀਂ, ਸਰੂਪ ਐ ਨਹੀਂ।
ਸਵੇਰ ਤੋਂ ਸ਼ਾਮ ਤੱਕ ਮੈਂ ਇੱਥੇ ਬੈਠਾ ਰਿਹਾ, ਤੁਸੀਂ ਕਹਿੰਦੇ ਤੁਸੀਂ ਕਦੋਂ ਆਏ?
ਇਹ ਭਾਈ ਸਾਹਿਬ ਪਹਿਲੀ ਕਮੇਟੀ 'ਚ ਸੀ ਜਿੱਦਾਂ ਨਿਸ਼ਾਨ ਸਾਹਿਬ ਦੀ ਬੇਅਦਬੀ ਹੋਈ, ਇਹਨਾਂ ਦਾ ਨਾਮ ਵਿੱਚ ਲਿਖਿਆ ਹੋਇਆ। ਜਿਹਨੂੰ ਭਾਜੀ ਨਿਤਨੇਮ ਨਹੀਂ
ਮੈਂਬਰ ਬਣਾ ਕੇ ਗਏ ਨੇ, ਪੰਜ ਦਿਨਾਂ ਕੁਝ ਇਹ ਫੈਸਲਾ ਕਰਾਂਗੇ।
ਇੱਥੇ ਰਾਤ ਉਹਦੀ ਡਿਊਟੀ
ਪੰਜ ਦਿਨਾਂ ਚ ਹੋਊਗਾ ਨਾ ਸੇਵਾ ਦਾ।
ਲਿਖਤ ਵਿੱਚ ਤੁਹਾਡੇ ਕੋਲ ਵੀ ਪਿਆ ਹੋਣਾ ਕਾਗਜ਼।
ਉਹ ਯਾਰ ਇਸ ਤਰ੍ਹਾਂ ਕਿਉਂ ਮਿਲਿਆ?
ਪੰਜ ਦਿਨਾਂ ਦਾ ਨਾ, ਇੱਕ ਮਿੰਟ
ਆਪਾਂ ਪਸੰਦ
ਸਰ, ਇੱਕ ਮਿੰਟ ਗੱਲ ਸੁਣੋ।
ਸਾਰੀ ਫੌਜ ਖੜੀ ਦੇਖੋ ਜੀ, ਤੁਸੀਂ ਫੌਜ ਨਾਲ ਬਚਨ ਕਰ ਲਓ, ਜੋ ਫੌਜ ਦਾ ਹੋਏਗਾ ਸਾਨੂੰ ਮਨਜ਼ੂਰ ਹੈ ਜੀ।
ਪਿੰਡ ਵਾਲੇ ਕੱਲ ਵੀ ਅਸੀਂ ਇਹੀ ਕੰਮ ਕਰਕੇ ਗਏ ਕਿ ਪੰਜ ਦਿਨਾਂ ਦਾ ਸਮਾਂ ਅਸੀਂ ਲੈਂਦੇ ਆ। ਇਹਨਾਂ ਦੇ ਪਿੰਡ ਦੇ ਹੀ ਪੰਜ ਸੇਵਾਦਾਰ ਲਾ ਕੇ ਗਏ ਕਿ ਸਿਰਫ ਪੰਜ ਦਿਨਾਂ ਲਈ ਟੈਂਪਰੇਰੀ, ਕਿ ਹਜੇ ਆਪਾਂ ਪੱਕਾ ਕੰਮ ਕਰਾਂਗੇ।
ਲੱਗੇ ਹੋਏ ਆ।
ਇਹ ਸਾਡੇ ਬੰਦੇ ਵੀ ਹੋਊਗੇ ਕਿ ਤੁਹਾਡੇ ਬੰਦੇ ਵੀ ਵਿੱਚ ਪਿੰਡ ਦੇ ਹੋਊਗੇ।
ਇਹ ਪੱਕਾ ਹੀ ਆ ਜੀ, ਤੁਸੀਂ ਤਾਂ ਲਿਖ ਕੇ
ਉਹ ਹੀ ਆ ਕੱਲ
ਤੁਸੀਂ ਆਪਣੀ ਮਰਜ਼ੀ ਨਾਲ
ਯਾਰ ਛੱਡੋ ਬਾਬਾ ਜੀ, ਤੁਸੀਂ ਲਿਖਿਆ
ਮਰਜ਼ੀ ਨਾਲ।
ਸਹੀ ਕਰਕੇ ਜਾਵਾਂਗੇ, ਗਲਤੀ
ਚਾਹੀਦੇ ਜਿਹੜੇ ਪਹਿਲਾਂ ਸੀਗੇ।
ਉਹ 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 ਜਿਹੜਾ ਜਿਹੜਾ
ਚਲੋ ਚਲੋ ਇੱਕ ਮਿੰਟ,
ਸਰਦਾਰ ਸਿੰਘ ਜੀ,
ਫੈਸਲਾ ਕਰਾਂਗੇ, ਸਾਂਝਾ ਕਰਾਂਗੇ, ਸਾਂਝਾ ਫੈਸਲਾ ਕਰਕੇ ਜਾਵਾਂਗੇ। ਤੁਸੀਂ ਇਹ ਨਾ ਸੋਚੋ
ਇੱਕ ਮਿੰਟ, ਤੁਸੀਂ ਕੱਲ ਆਏ ਸੀ ਨਾ?
ਤੁਹਾਡੀ ਜਿਹੜੀ ਸੋਚ ਹੈ ਨਾ, ਇਦਾਂ ਦੀ ਆ।
ਬਾਬਾ ਜੀ, ਮੈਂ
ਨਹੀਂ ਹੈਗੀ, ਇਹ ਵਧੀਆ ਬੰਦੇ ਆ।
ਅਸੀਂ ਗੋਲਕਾਂ ਵਾਸਤੇ ਨਹੀਂ ਲੜਦੇ, ਅਸੀਂ ਗੋਲਕਾਂ ਵਾਸਤੇ ਨਹੀਂ ਲੜਦੇ, ਪਹਿਲੀ ਗੱਲ ਅਸੀਂ ਗੁਰੂ ਦਾ ਕਰਕੇ ਲੜਦੇ ਆ।
ਨਹੀਂ ਲੜਨਾ, ਅਸੀਂ ਨਹੀਂ ਲੜਦੇ।
ਸਿੰਘ ਸਾਹਿਬ, ਇੱਕ ਬੇਨਤੀ ਕਰਨੀ ਆ ਸਰ, ਹੁਣ ਬੇਨਤੀ ਸੁਣੋ। ਕੱਲ ਗੱਲ ਹੋ ਗਈ ਨਾ, ਇਹ ਕਹਿੰਦੇ ਆ, ਕਰਾ ਗਏ ਤੁਸੀਂ ਇਹਨਾਂ ਨਾਲ?
ਹਾਂਜੀ ਹਾਂਜੀ।
ਹੋ ਗਈ ਗੱਲ। ਜਿਹੜੇ ਪਿੰਡ ਵਾਲਿਆਂ ਕੋ ਇੰਨੇ ਦਿਨਾਂ ਦਾ ਇਹਨਾਂ ਨੂੰ ਪਤਾ, ਚਾਰ ਦਿਨ ਤੋਂ ਕੱਖ ਨਹੀਂ ਇਹ ਕਿੱਦਾਂ ਸੇਵਾ ਕਰ ਲੂਗੇ ਇਹ?
ਬਾਬਾ ਜੀ ਸਤਾਰਾਂ ਦਿਨ।
ਪਹਿਲਾਂ ਪਹਿਲਾਂ ਹੁਣ ਮੇਰੀ ਬੇਨਤੀ ਸੁਣ ਲਿਓ, ਪੰਥ ਮੁਤਾਬਕ ਸਾਰਾ ਪਿੰਡ ਉਨੀ ਦੇਰ ਸੇਵਾ ਸੰਭਾਲੇ ਸਾਂਭਣਗੇ ਸਿੰਘ ਯਾਰ, ਸਿੰਘ ਗੁਰੂ ਕੇ।
ਕਰ ਲੈਣਗੇ?
ਇਹ ਪਛਤਾਵਾ ਕਰਦੇ ਸਾਰਾ ਪਿੰਡ, ਉਹ ਦੋਸ਼ੀ ਫੜੇ ਜਾਣ ਜਿਹੜੇ ਪੰਜ ਫੜਾ ਕੇ ਆਏ।
ਅਸੀਂ ਦੇਖਾਂਗੇ ਇਹਨਾਂ ਨੂੰ ਇਹ ਸੇਵਾ ਸੰਭਾਲ ਦੇਣੀ ਜਾਂ ਨਹੀਂ। ਇਹ ਤਾਂ ਸਾਨੂੰ ਕਹਿੰਦੇ ਤੁਸੀਂ, ਅਸੀਂ ਤੁਹਾਨੂੰ ਰੱਖਦੇ ਸੀ ਬਾਬਾ ਜੀ, ਇਹ ਚਾਹੁੰਦੇ ਆ ਅਸੀਂ ਤੁਹਾਨੂੰ ਇੱਥੇ ਰੱਖਦੇ ਆ, ਜਦੋਂ ਤੁਹਾਡਾ ਦਿਲ ਕੀਤਾ ਕੱਢ ਦਵਾਂਗੇ।
ਚੀਮਾ ਸਾਹਿਬ ਕਿੱਥੇ ਚਲੇ ਗਏ? ਚੀਮਾ ਸਾਹਿਬ,
ਚੀਮਾ ਸਾਹਿਬ ਜੀ ਆਇਓ ਜਰਾ ਕਿ ਇੱਧਰ ਆਓ ਜਰਾ।
ਅਸੀਂ ਇਕੱਠੇ ਹੋ ਕੇ ਆਏ ਗੱਲ ਪਹਿਲਾਂ।
ਇਹ ਸਾਨੂੰ ਫੈਸਲਾ ਸੁਣਾਉਂਦੇ ਆ। ਲੋੜ ਨਾ ਵਾਲਾ ਬੋਲ, ਹੌਲੀ ਬੋਲ ਪੰਮੇ, ਪੰਮੇ ਯਾਰ ਹੌਲੀ ਬੋਲ, ਬੜਾ ਉੱਚੀ ਨਾ ਬੋਲ।
ਸਵੇਰ ਦੇ ਬੈਠੇ
ਕੀ ਜਾਂਦੀਆਂ ਆ
ਸਿਰ ਦੁਖਣ ਲੱਗ ਪਿਆ।
ਸਾਰੇ ਪਿੰਡ ਨੂੰ ਇਕੱਠਾ ਕਰਕੇ ਫੈਸਲਾ ਲਿਆ ਜਾਊਗਾ।
ਸਾਹਿਬ ਇਹ ਚਾਹੁੰਦੇ ਆ
ਜਿਹੜੀ ਗੱਲ ਹੈ ਬੈਠ ਕੇ ਤੁਸੀਂ ਆਪਸ ਵਿੱਚ ਜਿਹੜੇ ਆ ਨਾ
ਆਪਾਂ
ਬਾਬਾ ਸਰਪੰਚ ਬੈਠਾ
ਇਹ ਚਾਹੁੰਦੇ ਆ
ਇਸ ਤਰ੍ਹਾਂ ਇਸ ਤਰ੍ਹਾਂ ਮਸਲਾ ਹੱਲ ਹੋ ਜੂਗਾ।
ਰਾਤ ਦਾ ਬੇਨਤਾ
ਮਸਲਾ ਨਹੀਂ ਹੱਲ ਹੋਣਾ।
ਇਹਨਾਂ ਕੋਲ ਨਹੀਂ ਨਹੀਂ ਵੀ ਹੱਲ ਲੈਣਗੇ ਬਸ।
ਇਹ ਚਾਹੁੰਦੇ ਆ ਅਸੀਂ ਇਹਨਾਂ ਸਿੰਘਾਂ ਨੂੰ ਇੱਥੇ ਆਪਣੇ ਮੁਤਾਬਕ ਰੱਖੀਏ, ਜਿੱਦਣ ਅਸੀਂ ਕਹਿ ਦਈਏ ਉਦਣ ਇਹ ਚਲੇ ਜਾਣ। ਇਹ ਬਾਦਸ਼ਾਹ ਅਸੀਂ ਦੇਖਣਾ, ਅਸੀਂ ਪੰਥ ਦੇ ਵਿੱਚੋਂ ਆਏ, ਦਲ ਪੰਥ ਚੋਂ ਆਏ, ਵੀ ਇਹ ਬੰਦੇ ਸੁਚੱਜੇ ਹੋਏ ਆ, ਇਹ ਬੰਦੇ ਗੁਰਮਰਿਆਦਾ ਅਨੁਸਾਰ ਇੱਥੇ ਸੇਵਾ ਕਰ ਰਹੇ। ਜਿੱਦਣ ਸਾਡਾ ਮਨ ਕਰੂਗਾ ਅਸੀਂ ਇਹਨੂੰ ਕਵਾਂਗੇ ਵੀ ਆਹ ਚੱਕੋ ਚਾਬੀਆਂ, ਗੁਰੂ ਘਰ ਤੁਹਾਡੇ ਹਵਾਲੇ ਆ। ਇਹ ਹੋਣੀ ਗੱਲ, ਇਹ ਨਹੀਂ ਹੋਣੀ ਵੀ ਜਿੱਦਣ ਇਹ ਕਹਿ ਦੇਣ ਬਾਬਾ ਜੀ ਅਸੀਂ ਇਹ ਸੇਵਾ 'ਚ ਨਪਾਉਣਾ ਤੁਸੀਂ ਜਾਵੋ, ਇਹ ਗੱਲ ਨਹੀਂ ਹੋਣੀ ਬਾਬਾ ਜੀ। ਜੇ ਇਹ ਕਹਿਣਗੇ ਇਦਾਂ ਨਹੀਂ ਹੋਣੀ ਇੱਥੇ ਕਦੇ ਵੀ।
ਆਪਾਂ ਇਕੱਠੇ ਹੋਏ ਆ ਗੁਰੂ ਸਾਹਿਬ ਦੀ ਮਰਿਆਦਾ ਵਾਸਤੇ ਠੀਕ ਹੈ ਨਾ?
ਜੀ,
ਇਸੇ ਕਰਕੇ ਹੋਏ ਆ। ਇਹਦੇ ਚ ਨਾ ਮੈਂ ਤੁਹਾਡੀ ਹੈ ਤੇ ਨਾ ਮੈਂ ਉਹਨਾਂ ਦੀ।
ਜੀ ਬਿਲਕੁਲ।
ਸੇਵਾ ਕਰੋ, ਤੁਸੀਂ ਵੀ ਸੇਵਾ ਕਰੋ, ਇਹ ਵੀ ਸੇਵਾ ਕਰਨ। ਸੇਵਾ ਦੇ ਉੱਤੇ ਖਰੇ ਉਤਰਦੇ ਆ ਤਾਂ ਗੱਲ ਕੋਈ ਕਿਸੇ ਦਾ ਹੁਕਮ ਨਹੀਂ, ਕੋਈ ਹੁਕਮ ਤਾਂ ਗੁਰੂ ਦਾ।
ਕਰ ਲੈਂਦੇ
ਆ ਜੋ ਲਿਖਿਆ ਵਾ ਜੀ ਅਸੀਂ ਨਹੀਂ ਮੰਨਦੇ। ਇਹ ਜੋ ਲਿਖਿਆ ਹੋਇਆ ਇੱਥੇ ਕੋਈ ਕਮੇਟੀ ਨਹੀਂ ਚਾਹੀਦੀ।
ਕਮੇਟੀ ਬਸ ਇਹ ਇਹ ਫੈਸਲਾ ਕਰ ਲੈ।
ਲਿਖਿਆ ਹੋਇਆ ਕੋਈ ਕਮੇਟੀ ਨਹੀਂ ਜੀ ਇੱਥੇ।
ਆਪਾਂ ਫੈਸਲਾ ਕਰਾਂਗੇ, ਪਰ ਆਪਾਂ ਜੇ ਕਹੀਏ ਆਪਾਂ ਫੇਰ
ਬਾਬਾ ਜੀ ਪੰਥ ਕਰਦਾ ਹੁੰਦਾ ਗੁਰੂਆਂ ਦੇ।
ਹਾਂਜੀ,
ਤੁਸੀਂ ਆਪਣਾ ਬੈਠ ਕੇ ਜੋ ਵੀ
ਕਮੇਟੀਆਂ ਪਿੰਡਾਂ ਦੀ ਕਮੇਟੀ
ਇਹ ਬੰਦੇ ਪੰਥ ਵਾਲੇ ਲੈ ਆਣ, ਇਹ ਬੰਦੇ ਬਾਣੀ ਪਾਣੀ ਦੇ ਧਾਰਨੀ ਲੈ ਆਣ ਤੇ ਉਹ ਫੈਸਲਾ ਕਰਨ, ਜਿਹੜਾ ਪੰਥ ਦੇ ਸਾਹਮਣੇ ਖੜਾ ਵਾ।
ਫੈਸਲਾ ਹੋ ਜਾਊਗਾ
ਜਿੰਨੇ ਕਮੇਟੀ ਮੈਂਬਰ
ਪੰਥ ਸਾਹਮਣੇ ਖੜਾ, ਪੰਥ ਕਹਿਣ ਦੇ ਆ ਸਾਡੇ ਤੋਂ ਸੇਵਾ ਹੋਣੀ ਚਾਹੀਦੀ, ਪਰ ਉਹ ਕਹਿੰਦੇ ਨਹੀਂ ਹੋਣੀ।
ਸਾਰੇ ਮੋਨੇ ਆ।
ਉਹ ਆਪਾਂ
ਪਹਿਲੀ ਕਮੇਟੀ ਦੇ ਵਿੱਚ ਪਾਤਸ਼ਾਹ ਸਾਰੇ ਦਾੜੀ ਕੱਟੀ ਵਾਲੇ ਸਾਰੇ ਮੋਨੇ।
ਉਹ ਆਪਾਂ ਬੜਾ ਸੋਚ ਸਮਝ ਕੇ ਉਹਨਾਂ ਨਾਲ ਕਰਾਂਗੇ ਜਿਹੜੇ ਇਸ ਕਰਨ ਦਾ ਹੱਕ ਰੱਖਦੇ।
ਗੱਲ ਇਹ ਆ ਕਿ ਸਵੇਰੇ ਨਾ ਕਿੰਨੇ ਵਜੇ ਪ੍ਰਕਾਸ਼ ਕੀਤਾ ਭਾਈ ਸਾਹਿਬ ਤੁਸੀਂ?
ਸਾਢੇ ਪੰਜ ਵਜੇ ਆ ਕੇ ਪ੍ਰਕਾਸ਼ ਕੀਤਾ ਗੁਰੂ ਸਾਡੇ ਸਿਰ ਦੇ ਉੱਤੇ ਸਵਾਰੀ ਕਰਕੇ ਥੱਲੇ ਲਿਆਂਦੇ ਅਸੀਂ।
ਤੁਸੀਂ ਕੀਤਾ?
ਮਹਾਰਾਜ ਦਾ ਸਾਢੇ ਪੰਜ ਵਜੇ
ਸਾਢੇ ਚਾਰ ਵਜੇ ਦੀਦਾਰ ਸਿੰਘ ਦੀ ਇਹਨਾਂ ਦੀ ਸੇਵਾ ਲਾਈ ਸੀ ਇਹਨਾਂ ਨੇ। ਦੀਦਾਰ ਸਿੰਘ ਲੰਬੜਦਾਰ ਹੈ ਸਾਡੇ ਇੱਥੇ, ਉਹਨਾਂ ਨੂੰ ਕਿਹਾ ਸੀ ਸਾਢੇ ਚਾਰ ਵਜੇ ਤੁਸੀਂ ਕਰਨਾ, ਉਹਨਾਂ ਤੋਂ
ਬੈਠ ਕੇ ਕਰੋ ਆਪਣੀ
ਨਹੀਂ ਆਪਾਂ ਸਲਾਹ ਕਰ ਫੈਸਲਾ ਲੈਣੇ, ਕੋਈ ਗੱਲ ਨਹੀਂ ਇਸ ਚੀਜ਼ ਦੇ ਉੱਤੇ।
ਅਸੀਂ ਦੇਖੋ ਬਾਅਦ ਚਲੋ ਅਸੀਂ ਕੋਈ ਹੰਗਾਮਾ ਨਹੀਂ ਕਰਦੇ ਜੀ, ਅਸੀਂ ਸਿਰਫ ਸੇਵਾ ਮੰਗਦੇ ਹਾਂ, ਹਾਂਜੀ, ਅਸੀਂ ਇੱਥੇ ਕੋਈ ਲੜਨਾ ਨਹੀਂ ਝਗੜਨਾ ਨਹੀਂ ਕਿਸੇ ਨਾਲ ਵੀ ਜੀ।
ਕਰੀਏ ਕਿ ਅਸੀਂ ਮਰਿਆਦਾ ਬਣੀ।
ਆ ਜਾਓ, ਆ ਜਾਓ ਬਾਬਾ ਜੀ, ਬਾਬਾ ਬੀਬੀ ਜੀ ਆ ਗਏ।
ਜੰਡਿਆਲਾ ਪੱਤੀ ਰਾਮ ਕੀ ਗੁਰਦੁਆਰਾ ਬਾਬਾ ਸਿੱਧ ਵਿਖੇ ਗੁਰੂ ਘਰ ਬੇਅਦਬੀ ਹੋਈ ਆ, ਉਹਦੇ ਸੰਬੰਧ ਵਿੱਚ ਇੱਕ ਦੋਸ਼ੀ ਕਾਬੂ ਆ, ਬਾਕੀ ਹਲੇ ਪੁਲਿਸ ਕਾਰਵਾਈ ਕਰ ਰਹੀ ਆ। ਜੰਡਿਆਲੇ ਮੰਜ਼ਕੀ ਪੱਤੀ ਰਾਮ ਕੀ ਗੁਰ।